ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਇੱਕ ਐਸਾ ਕਿੱਸਾ ਹੈ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਬੜੇ ਤਰ੍ਹਾਂ ਦੇ ਦਿਮਾਗ 'ਚ ਖਿਆਲ ਆਉਣਗੇ, ਇਸ ਤਰ੍ਹਾਂ ਅਜਿਹਾ ਕਿੱਦਾਂ ਕਰ ਸਕਦਾ ਇੱਕ ਵਿਅਕਤੀ? ਕਹਿੰਦੇ ਜਿਹੜੇ ਕਾਨੂੰਨ ਦੇ ਰਖਵਾਲੇ ਹੁੰਦੇ ਆ, ਜਦੋਂ ਉਹੀ ਆਪਣੇ ਹੱਥ 'ਚ ਕਾਨੂੰਨ ਲੈ ਲੈਣ ਤੇ ਫਿਰ ਆਮ ਆਵਾਮ ਦਾ ਕੀ ਬਣੂ? ਪੁਲਿਸ ਮੁਲਾਜ਼ਮ ਹੁੰਦੇ ਆ ਕਾਨੂੰਨ ਦੇ ਰਖਵਾਲੇ, ਇਹਨਾਂ ਤੋਂ ਵੀ ਉੱਪਰ ਕੋਰਟ ਹੈ, ਜੱਜ ਹੈ, ਜਿਨ੍ਹਾਂ ਨੇ ਪਬਲਿਕ ਨੂੰ ਚੰਗੇ ਰਿਜ਼ਲਟ ਦੇਣੇ ਹੁੰਦੇ ਆ, ਨਿਆਂ ਦੇਣਾ ਹੁੰਦਾ, ਜਿਨ੍ਹਾਂ ਨੇ ਲੋਕਾਂ ਨੂੰ ਦੋਸ਼ੀ ਜਾਂ ਮੁਕਤ ਕਰਨਾ ਹੁੰਦਾ, ਕਿਉਂਕਿ ਕਾਨੂੰਨ ਜਿਹੜਾ ਉਹਦੇ ਉਹ ਆਪਣੇ ਇੰਡੀਆ ਦਾ ਬਹੁਤ ਵੱਡਾ ਤੇ ਹਰ ਵਿਅਕਤੀ ਇਹਦੀ ਇੱਜ਼ਤ ਕਰਦਾ। ਕਾਨੂੰਨ ਦੇ ਉੱਪਰ ਅੱਜ ਵੀ ਲੋਕਾਂ ਦਾ ਭਰੋਸਾ ਹੈਗਾ ਕਿ ਕਾਨੂੰਨ ਦੇਸ਼ ਦੀ ਬੈਕਬੋਨ ਆ। ਜਿਹੜੇ ਕੋਰਟ ਹੈ, ਉਹਨਾਂ ਕਰਕੇ ਦੇਸ਼ ਬਚਿਆ ਜਾਂਦਾ, ਉਹਨਾਂ ਕਰਕੇ ਦੇਸ਼ ਚੱਲਦਾ ਪਿਆ। ਪਰ ਜਦੋਂ ਇੱਕ ਜੱਜ ਖੁਦ ਕਾਨੂੰਨ ਹੱਥ 'ਚ ਲੈ ਲਵੇ, ਕਾਨੂੰਨ ਤੋੜ ਦੇਵੇ, ਅਜਿਹਾ ਕੰਮ ਕਰ ਦੇਵੇ ਜਿਹਤੇ ਤਰਾਹ ਤਰਾਹ ਹੋ ਜਵੇ, ਲੋਕੀ ਗੱਲਾਂ ਕਰਨ, ਇੱਕ ਅਜਿਹੇ ਜੱਜ ਦੀ ਕਹਾਣੀ ਸੁਣਾਉਣਾ, ਅਜਿਹੇ ਜੱਜ ਦਾ ਕਿੱਸਾ ਦੱਸਦਾ ਜਿਸ ਕਿੱਸੇ ਨੂੰ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ। ਦੋਸਤੋ, ਇਹ ਘਟਨਾ ਹੈਗੀ ਉੱਨੀ ਸੌ ਅਠੱਤਰ ਉਨਾਸੀ ਦੀ। ਜੱਜ ਸਾਹਿਬ ਦਾ ਨਾਮ ਤਾਂ ਪਤਾ, ਪਰ ਆਪਾਂ ਲੈਣਾ ਨਹੀਂ, because ਉਸ ਨਾਮ ਦੇ ਬਹੁਤ ਸਾਰੇ ਜੱਜ ਹੁੰਦੇ, ਜੱਜ ਸਾਹਿਬਾਨ ਹੁੰਦੇ ਆ, ਨਾਂ ਨੂੰ ਲੈ ਕੇ ਕਨਫਿਊਜ਼ਨ ਹੁੰਦੀ ਹੈ। ਘਟਨਾ ਉੱਨੀ ਸੌ ਅਠੱਤਰ ਉਨਾਸੀ ਦੀ ਹੈ, ਅਸਾਮ ਦੀ, ਡਿਬਰੂਗੜ੍ਹ ਦੀ, ਗੁਹਾਟੀ ਦੀ, ਸਿਲੀਗੁੜੀ ਦੀ, ਇਹ ਚਾਰਾਂ ਪੰਜਾਂ ਸ਼ਹਿਰਾਂ ਦੀ ਘਟਨਾ ਘੁੰਮਦੀ ਹੈ। ਜੱਜ ਸਾਹਿਬ ਰਹਿਣ ਵਾਲੇ ਹੁੰਦੇ ਗੁਹਾਟੀ ਦੇ, ਬਹੁਤ ਇਮਾਨਦਾਰ ਜੱਜ, ਕਦੇ ਕੋਈ ਕਰਪਸ਼ਨ ਦਾ ਦੋਸ਼ ਨਹੀਂ, ਕਦੇ ਕਿਸੇ ਤੋਂ ਪੈਸਾ ਕੋਈ ਲਿਆ ਉਹ ਦੋਸ਼ ਨਹੀਂ, ਕਦੇ ਗੁੱਸਾ ਨਹੀਂ, ਕਦੇ ਕੋਈ ਗਲਤ ਸਜ਼ਾ ਨਹੀਂ ਸੁਣਾਈ ਕਿਸੇ ਨੂੰ। ਹਰ ਇੱਕ ਵਿਅਕਤੀ ਨੂੰ ਇਨਸਾਫ ਮਿਲਿਆ। ਲੋਕੀ ਜੱਜ ਸਾਹਿਬ ਘੱਟ ਭਗਵਾਨ ਜ਼ਿਆਦਾ ਕਹਿੰਦੇ ਸੀ, ਰੱਬ ਦਾ ਰੂਪ ਕਹਿੰਦੇ ਸੀ ਕਿ ਇਹ ਜੱਜ ਸਾਹਿਬ ਕਦੇ ਕਿਸੇ ਨਾਲ ਅਨਿਆਂ ਨਹੀਂ ਕਰਦੇ, ਹਰ ਇੱਕ ਨੂੰ ਨਿਆਂ ਦਿੰਦੇ ਆ। ਹਰ ਇੱਕ ਵਿਅਕਤੀ ਉਸ ਟਾਈਮ ਜੱਜ ਸਾਹਿਬ ਦੀ ਸਹੁੰ ਖਾ ਲੈਂਦਾ ਸੀ। ਜੱਜ ਸਾਹਿਬ ਦਾ ਰਿਕਾਰਡ ਬਹੁਤ ਵਧੀਆ ਸੀ। ਸਮਾਂ ਆਉਂਦਾ ਜਦੋਂ ਜੱਜ ਸਾਹਿਬ ਦੀ ਰਿਟਾਇਰਮੈਂਟ ਦੇ ਵਿੱਚ ਕੁਝ ਹੀ ਮਹੀਨੇ ਰਹਿੰਦੇ ਸੀ। ਇਹਨਾਂ ਦੀ ਪੋਸਟਿੰਗ ਉਦੋਂ ਸਿਲੀਗੁੜੀ ਹੁੰਦੀ। ਸਿਲੀਗੁੜੀ ਤੋਂ ਇਹਨਾਂ ਦੀ ਟਰਾਂਸਫਰ ਦੁਗੜੀ ਹੋ ਜਾਂਦੀ। ਦੁਗੜੀ ਸ਼ਹਿਰ ਪੈਂਦਾ ਸਿਲੀਗੁੜੀ ਦੇ ਲਾਗੇ ਹੀ। ਉੱਥੇ ਟਰਾਂਸਫਰ ਹੋ ਜਾਂਦੀ, ਨਵੀਂ ਸ਼ਹਿਰ 'ਚ ਨਵੀਂ ਜਗ੍ਹਾ ਤੇ ਸੈਸ਼ਨ ਜੱਜ ਬਣ ਕੇ ਆਉਂਦੇ। ਇਹ ਵਿਵਹਾਰ ਬਹੁਤ ਵਧੀਆ ਹੁੰਦਾ, ਬੜੇ ਨਰਮ ਦਿਲ ਹੁੰਦੇ ਆ, ਕਿਸੇ ਨੂੰ ਉੱਚੀ ਆਵਾਜ਼ 'ਚ ਨਹੀਂ ਬੋਲਣਾ, ਕਿਸੇ ਨਾਲ ਗਲਤ ਨਹੀਂ ਕਰਨਾ, ਆਪਣੇ ਪਰਿਵਾਰ ਵਿੱਚ ਵੀ ਬਹੁਤ ਖੁਸ਼। ਇਹਨਾਂ ਦੀ ਇੱਕ ਬੇਟੀ ਹੁੰਦੀ ਆ ਬਾਈ ਸਾਲ ਦੀ, ਦੋ ਛੋਟੀਆਂ ਬੇਟੀਆਂ ਹੁੰਦੀਆਂ। ਪੰਜ ਇੱਕ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੁੰਦੇ ਆ, ਤਿੰਨ ਬੇਟੀਆਂ, ਇੱਕ ਆਪ ਤੇ ਇੱਕ ਇਹਨਾਂ ਦੀ ਪਤਨੀ। ਜਿਹੜਾ ਇਹਨਾਂ ਦੀ ਪਤਨੀ ਦਾ ਭਰਾ ਹੁੰਦਾ, ਯਾਨੀ ਕਿ ਇਹਨਾਂ ਦਾ ਸਾਲਾ ਹੁੰਦਾ, ਉਹ ਵੀ ਅਸਾਮ ਪੁਲਿਸ ਫੋਰਸ ਵਿੱਚ ਡੀਜੀਪੀ ਹੁੰਦੇ ਆ। ਚਲੋ, ਇਹਨਾਂ ਦੀ ਦੁਗੜੀ ਟਰਾਂਸਫਰ ਹੋ ਜਾਂਦੀ, ਆ ਜਾਂਦੇ ਉੱਥੇ। ਨਾਰਥ ਇੰਡੀਆ 'ਚ ਨਾ ਜਿਹੜੇ ਡੀਸੀ ਹੋਣ ਜਾਂ ਜੱਜ ਸਾਹਿਬ ਹੋਣ ਜਾਂ ਵੱਡੇ ਕੋਈ ਪੁਲਿਸ ਆਫੀਸਰ ਹੋਣ, ਉਹਨਾਂ ਨੂੰ ਘਰ ਬਹੁਤ ਵੱਡੇ ਵੱਡੇ ਮਿਲਦੇ ਆ, ਯਾਨੀ ਇੱਕ ਇੱਕ ਕਿੱਲੇ 'ਚ ਘਰ ਬਣਿਆ ਹੋਇਆ ਪੁਰਾਣੇ ਸਮੇਂ ਦਾ। ਤੇ ਉਸ ਟਾਈਮ ਦੇ ਵਿੱਚ ਤਾਂ ਐਡੇ ਵੱਡੇ ਘਰ ਨੂੰ ਬਹੁਤ ਜ਼ਿਆਦਾ ਵੱਡਾ ਮੰਨਿਆ ਜਾਂਦਾ ਸੀ। ਸੋ ਜਦੋਂ ਇਹ ਦੁਗੜੀ ਸ਼ਹਿਰ ਆਉਂਦੇ, ਟਰਾਂਸਫਰ ਹੋ ਜਾਂਦੀ, ਆਪਦਾ ਕਾਰਜਕਾਲ ਸੰਭਾਲਣਾ ਹੁੰਦਾ ਇਹਨਾਂ ਨੇ ਆ ਕੇ ਆਪਣੀ ਪੋਸਟਿੰਗ ਤੇ ਜਿੱਥੇ ਡਿਊਟੀ ਸੰਭਾਲਣੀ ਹੁੰਦੀ ਆ, ਇਹਨਾਂ ਨੂੰ ਸਰਕਾਰ ਵੱਲੋਂ ਸਭ ਕੁਝ ਮਿਲਦਾ, ਨੌਕਰ ਚਾਕਰ, ਗੱਡੀਆਂ, ਕੁੱਕ, ਡਰਾਈਵਰ, ਮਾਲੀ, ਸਭ ਕੁਝ ਮਿਲਦਾ। ਜਿਹੜੀ ਇਹਨਾਂ ਦੀ ਵੱਡੀ ਬੇਟੀ ਹੁੰਦੀ ਆ, ਉਹ ਆਪਣੀ ਪੜ੍ਹਾਈ ਲਿਖਾਈ ਪੂਰੀ ਕਰਕੇ ਕਿਸੇ ਚੰਗੀ ਨੌਕਰੀ ਤਲਾਸ਼ ਵਿੱਚ ਡਿਬਰੂਗੜ੍ਹ ਰਹਿੰਦੀ ਹੁੰਦੀ ਆ, ਜਾਂ ਨਵੀਂ ਜਿਹੜੀ ਜੌਬ ਕਰਨੀ ਜਾਂ ਸਰਕਾਰੀ ਕੋਈ ਜੌਬ ਕਰਨੀ, ਉਹਦੀ ਤਿਆਰੀ ਕਰਦੀ ਹੁੰਦੀ, ਡਿਬਰੂਗੜ੍ਹ ਰਹਿੰਦੀ ਹੁੰਦੀ। ਜਿਹੜੀਆਂ ਛੋਟੀਆਂ ਬੇਟੀਆਂ ਹੁੰਦੀਆਂ, ਉਹ ਹੋਸਟਲ ਪੜ੍ਹਦੀਆਂ ਹੁੰਦੀਆਂ, because ਤੁਹਾਨੂੰ ਪਤਾ ਜੱਜ ਸਾਹਿਬ ਦੀ ਡਿਊਟੀ ਬਦਲਦੀ ਰਹਿੰਦੀ ਆ, ਕਦੇ ਕਿਸੇ ਸ਼ਹਿਰ, ਕਦੇ ਕਿਸੇ ਸ਼ਹਿਰ, ਹਨਾ। ਉਹਦੇ ਕਰਕੇ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਫਰਕ ਪੈਂਦਾ, ਬੱਚਿਆਂ ਦੀ ਪੜ੍ਹਾਈ ਕੰਪਲੀਟ ਨਹੀਂ ਹੁੰਦੀ, ਛੱਡ ਕੇ ਇੱਧਰ ਜਾਣਾ, ਛੱਡ ਕੇ ਉੱਧਰ ਜਾਣਾ। ਤੇ ਇਹਨਾਂ ਨੇ ਉਦੋਂ ਸੋਚਿਆ ਕਿ ਚਲੋ ਜਿਹੜੀਆਂ ਛੋਟੀਆਂ ਬੇਟੀਆਂ ਉਹਨਾਂ ਨੂੰ ਆਪਾਂ ਹੋਸਟਲ ਪਾ ਦਿੰਦੇ, ਉਹਨਾਂ ਨੂੰ ਆਪਾਂ ਹੋਸਟਲ ਪਾ ਦਿੰਦੇ ਹਾਂ। ਉਹ ਦੋਨੋਂ ਛੋਟੀਆਂ ਬੇਟੀਆਂ ਗੁਹਾਟੀ ਪੜ੍ਹਦੀਆਂ ਹੁੰਦੀਆਂ, ਹੋਸਟਲ 'ਚ ਰਹਿੰਦੀਆਂ ਹੁੰਦੀਆਂ। ਤੇ ਗੁਹਾਟੀ ਇਹਨਾਂ ਦਾ ਸਾਲਾ, ਇਹਨਾਂ ਦੀ ਪਤਨੀ ਦਾ ਭਰਾ ਡੀਜੀਪੀ, ਜਿਹੜੇ ਪੁਲਿਸ ਵਿੱਚ ਹੁੰਦੇ ਆ, ਉਹਨਾਂ ਦੀ ਡਿਊਟੀ ਵੀ ਉੱਥੇ ਹੀ ਹੁੰਦੀ ਆ। ਉਹ ਬੇਟੀਆਂ ਦੇ ਗਾਰਡੀਅਨ ਉਹ ਹੁੰਦੇ ਆ। ਜੱਜ ਸਾਹਿਬ ਆਪਣੀ ਨਵੀਂ ਡਿਊਟੀ ਤੇ ਪੋਸਟਿੰਗ ਤੇ ਪਹੁੰਚ ਜਾਂਦੇ ਦੁਗੜੀ ਸ਼ਹਿਰ। ਆ ਕੇ ਉਸ ਘਰ ਨੂੰ, ਜਿਹੜਾ ਕਿ ਬਹੁਤ ਵੱਡਾ ਹੁੰਦਾ, ਉਹਨੂੰ ਸਾਫ਼ ਸੁਥਰਾ ਕਰਾਉਂਦੇ ਆ, ਸਫਾਈ ਹੁੰਦੀ ਆ, ਨੌਕਰ ਨਾਲ ਡਰਾਈਵਰ, ਕੁੱਕ, ਮਾਲੀ ਸਾਰੇ ਉਹਨਾਂ ਨੂੰ ਮਿਲ ਜਾਂਦੇ ਬੰਦੇ, ਆ ਕੇ ਸਾਫ਼ ਸਫਾਈ ਕਰਦੇ ਆ। ਬੜਾ ਵਧੀਆ ਵਿਵਹਾਰ ਹੁੰਦਾ। ਸਾਰੇ ਸ਼ਹਿਰ 'ਚ ਆਲਰੇਡੀ ਪਹਿਲਾਂ ਹੀ ਪਤਾ ਹੁੰਦਾ ਕਿ ਜੱਜ ਸਾਹਿਬ ਬਹੁਤ ਇਮਾਨਦਾਰ ਆ, ਬੜੇ ਨਿਆਂ ਪਸੰਦ ਇਨਸਾਨ ਹੈ, ਕਿਸੇ ਨਾਲ ਧੱਕਾ ਨਹੀਂ ਕਰਦੇ, ਕਿਸੇ ਨੂੰ ਗਲਤ ਸਜ਼ਾ ਨਹੀਂ ਸੁਣਾਉਂਦੇ, ਕਿਸੇ ਦੋਸ਼ੀ ਨੂੰ ਬਖਸ਼ਦੇ ਵੀ ਨਹੀਂ ਹੈ, ਨਾ ਇਹ ਰਿਸ਼ਵਤ ਲੈਂਦੇ, ਨਾ ਇਹਨਾਂ ਦੇ ਕਰਪਸ਼ਨ ਦਾ ਕੋਈ ਦਾਗ, ਮਤਲਬ ਭਗਵਾਨ ਦਾ ਰੂਪ ਸਮਝਦੇ ਸੀ ਜੱਜ ਸਾਹਿਬ ਨੂੰ। ਸੋ ਉੱਥੇ ਪਹੁੰਚਦੇ ਤੇ ਆਪਦਾ ਸ਼ੁਰੂ ਕਰ ਲੈਂਦੇ ਕੋਰਟ ਜਾਣਾ, ਡਿਊਟੀ ਜੁਆਇਨ ਕਰਕੇ। ਕੁਝ ਦਿਨਾਂ ਬਾਅਦ ਜੱਜ ਸਾਹਿਬ ਆਪਦੇ ਮਾਲੀਆਂ ਨੂੰ ਕਹਿੰਦੇ ਕਹਿੰਦੇ ਆਪਣਾ ਘਰ ਬਹੁਤ ਵੱਡਾ ਤੇ ਘਰ ਦੇ ਵਿੱਚ ਦਰਖਤ ਬਹੁਤ ਵੱਡੇ ਵੱਡੇ ਪੁਰਾਣੇ ਹੋਏ ਆ, ਜਿਨ੍ਹਾਂ ਨਾਲ ਘਰ 'ਚ ਖਲਾਰਾ ਪੈਂਦਾ, ਪੱਤੇ ਡਿੱਗਦੇ, ਫਲ ਦਿੰਦੇ ਨਹੀਂ ਆਪਾਂ ਨੂੰ ਕੋਈ, ਉਲਟਾ ਆਪਣੇ ਘਰੇ ਪੱਤੇ ਬਹੁਤ ਡਿੱਗਦੇ ਆ, ਆਪਾਂ ਕਿਉਂ ਨਾ ਇਦਾਂ ਕਰੀਏ, ਇਹ ਦਰਖਤ ਪੱਟ ਕੇ ਇੱਥੇ ਫਲਦਾਰ ਬੂਟੇ ਲਾਈਏ, ਫੁੱਲ ਲਾਈਏ, ਜਿਹੜੇ ਚੰਗੀ ਖੁਸ਼ਬੂ ਵੀ ਦੇਣਗੇ, ਫਲ ਵੀ ਦੇਣਗੇ। ਮੈਂ ਰਿਟਾਇਰ ਹੋ ਕੇ ਚੱਲ ਵੀ ਜਾਊਂਗਾ, ਜਿਹੜੇ ਨਵੇਂ ਲੋਕ ਆ ਕੇ ਰਹਿਣਗੇ ਉਹ ਮੈਨੂੰ ਯਾਦ ਕਰਿਆ ਕਰਨਗੇ। ਘਰ ਦੇ ਨੌਕਰ ਚਾਕਰ ਵੀ, ਮਾਲੀ ਵੀ ਕਹਿੰਦੇ ਯਾਰ ਬਹੁਤ ਵਧੀਆ ਜੱਜ ਸਾਹਿਬ ਦੀ ਸੋਚ, ਕਿੰਨਾ ਵਧੀਆ ਸੋਚਦੇ ਆ। ਚਲੋ ਉਹ ਪੇੜ ਸੀ, ਦਰਖਤ ਸੀ ਬਹੁਤ ਵੱਡਾ, ਘਰ ਦੇ ਬਿਲਕੁਲ ਫਰੰਟ ਤੇ, ਘਰ ਦੀ ਪਾਰਕ ਦੇ ਵਿੱਚ ਹੀ, ਘਰ ਦੀ ਹੱਦ ਦੇ ਅੰਦਰ ਹੀ। ਉਹ ਪੇੜ ਪੱਟਣਾ ਸ਼ੁਰੂ ਕੀਤਾ, ਵੱਢਿਆ, ਪੱਟ ਪੱਟਦਾ ਜਦੋਂ ਜੜ ਕੱਢਣੀ ਸ਼ੁਰੂ ਕਰਤੀ, ਜੜ ਕੱਢੀ ਉਸ ਪੇੜ ਦੀ ਤੇ ਟੋਆ ਬਣ ਗਿਆ ਬਹੁਤ ਵੱਡਾ। ਮਾਲੀ ਕਹਿੰਦੇ, ਨੌਕਰ ਕਹਿੰਦੇ ਕਿ ਸਾਹਿਬ ਦਰਖਤ ਦੀ ਜੜ ਕੱਢ ਦਿੱਤੀ ਆ, ਹੁਣ ਆਪਾਂ ਕੀ ਬੀਜਣਾ ਦੱਸ ਦਿਓ। ਕਹਿੰਦੇ ਕੁਛ ਨਹੀਂ ਹਾਲੇ ਬੀਜਣਾ, ਏਦਾਂ ਦੇ ਏਦਾਂ ਟੋਆ ਰਹਿਣ ਦਿਓ, ਹਾਲੇ ਥੋੜ੍ਹਾ ਸੁੱਕ ਲੈਣ ਦਿਓ, ਆਪਾਂ ਕੁਛ ਦਿਨਾਂ ਬਾਅਦ ਬੂਟੇ ਲਿਆਵਾਂਗੇ, ਫੁੱਲ ਲਿਆਵਾਂਗੇ, ਜਦੋਂ ਲਿਆਵਾਂਗੇ ਨਾਲ ਹੀ ਭਰ ਦਿਆਂਗੇ, ਟੋਆ ਪੂਰ ਦਿਆਂਗੇ, ਨਾਲ ਹੀ ਬੂਟੇ ਬੀਜ ਦਾਂਗੇ। ਸਾਰੇ ਬੰਦੇ ਨੌਕਰ ਚਾਕਰ ਕਹਿੰਦੇ ਠੀਕ ਹੈ ਜੀ। ਰਹਿਣ ਤਾਂ ਉਦਾਂ ਟੋਆ ਟੋਆ ਵੀ ਕਾਫੀ ਵੱਡਾ ਬਣ ਗਿਆ ਸੀ, ਜੜ ਵੱਡੇ ਦਰਖਤ ਦੀ ਜੜ ਕਾਫੀ ਡੂੰਘੀ ਹੁੰਦੀ, ਟੋਆ ਕਾਫੀ ਡੂੰਘਾ ਬਣ ਗਿਆ ਪੰਜ ਛੇ ਫੁੱਟ ਦਾ। ਕੁਛ ਦਿਨ ਨਿਕਲੇ ਤੇ ਇਸੇ ਤਰ੍ਹਾਂ ਘਰ ਦੇ ਬੈਕ ਸਾਈਡ ਤੇ ਇੱਕ ਹੋਰ ਦਰਖਤ ਸੀਗਾ ਬਹੁਤ ਵੱਡਾ। ਜੱਜ ਸਾਹਿਬ ਕਹਿੰਦੇ ਆਪਾਂ ਇਹਨੂੰ ਵੀ ਪੱਟ ਦਿੰਨੇ ਆ, ਇਹਦੇ ਪੱਤੇ ਬਹੁਤ ਡਿੱਗਦੇ ਆ, ਆਪਾਂ ਨੂੰ ਇਹਦਾ ਫਾਇਦਾ ਤਾਂ ਕੋਈ ਹੈ ਨਹੀਂ, ਹੋਰ ਘਰ 'ਚ ਦਰਖਤ ਬਹੁਤ ਹੈ ਛਾਂ ਵਾਸਤੇ, ਆਪਾਂ ਇੱਥੇ ਵੀ ਫਲਦਾਰ ਬੂਟੇ ਬੀਜਦੇ ਹਾਂ। ਨੌਕਰਾਂ ਚਾਕਰਾਂ ਨੇ ਉਹ ਵੀ ਗੱਲ ਮੰਨੀ, ਉਹ ਵੀ ਬੂਟਾ ਦਰਖਤ ਵੱਢਿਆ, ਵੱਢ ਕੇ ਉੱਥੇ ਜੜ ਕੱਢੀ, ਟੋਆ ਉੱਥੇ ਹੀ ਬਹੁਤ ਵੱਡਾ ਬਣ ਗਿਆ। ਕਿਸੇ ਦੇ ਦਿਮਾਗ 'ਚ ਕੋਈ ਨੈਗੇਟਿਵ ਵਿਚਾਰ ਨਹੀਂ, ਕੋਈ ਗਲਤ ਖਿਆਲ ਨਹੀਂ ਜੱਜ ਸਾਹਿਬ ਦੇ ਪ੍ਰਤੀ, ਕਿਉਂਕਿ ਇਦਾਂ ਦਾ ਕੰਮ ਹੀ ਨਹੀਂ ਕਦੇ ਕੋਈ ਇਹਨਾਂ ਨੇ ਕੀਤਾ ਸੀ। ਬੰਦੇ ਹੀ ਬਹੁਤ ਵਧੀਆ ਸੀ, ਰੱਬ ਨੂੰ ਮੰਨਣ ਵਾਲੇ ਬੰਦੇ। ਜੜ ਕੱਢੀ, ਨੌਕਰ ਚਾਕਰ ਕਹਿੰਦੇ ਸਾਹਿਬ ਇਹਦੀ ਵੀ ਜੜ ਕੱਢ ਦਿੱਤੀ ਆ, ਦਰਖਤ ਬੂਟੇ ਜਿਹੜੇ ਆਪਾਂ ਬੀਜਣੇ ਲੈ ਆਓ। ਉਹ ਕਹਿੰਦੇ ਕੋਈ ਨਹੀਂ, ਥੋੜੇ ਦਿਨਾਂ ਬਾਅਦ ਮੈਂ ਫ੍ਰੀ ਹੋ ਕੇ ਲੈ ਆਉਂਗਾ। ਦਸ ਪੰਦਰਾਂ ਦਿਨ ਨਿਕਲਦੇ, ਜਦੋਂ ਦਸ ਪੰਦਰਾਂ ਦਿਨ ਬੀਤ ਜਾਂਦੇ ਤੇ ਇੱਕ ਦਿਨ ਸਵੇਰੇ ਸਾਰੇ ਨੌਕਰ ਚਾਕਰ ਉੱਠਦੇ, ਮਾਲੀ ਉੱਠਦਾ, ਕੁੱਕ ਉੱਠਦਾ, ਡਰਾਈਵਰ ਉੱਠਦਾ। ਜਦੋਂ ਦੇਖਦੇ ਸਵੇਰੇ ਤੇ ਜਿਹੜੇ ਘਰ ਦੇ ਮੋਹਰੇ ਘਰ ਦੇ ਮੋਹਰੇ ਕੋਈ ਦਰਖਤ ਹੁੰਦਾ, ਜਿਹੜੀ ਉਹਦਾ ਟੋਆ ਪੱਟਿਆ ਹੁੰਦਾ, ਦਰਖਤ ਦੀ ਜੜ ਪੱਟ ਕੇ ਉਹ ਟੋਆ ਭਰਿਆ ਹੁੰਦਾ, ਉਹਨੂੰ ਪੂਰ ਦਿੱਤਾ ਜਾਂਦਾ ਟੋਏ ਨੂੰ। ਸਾਰੇ ਨੌਕਰ ਚਾਕਰ ਦੇਖ ਕੇ ਹੈਰਾਨ ਪਰੇਸ਼ਾਨ ਹੁੰਦੇ, ਇਹ ਟੋਆ ਕੌਣ ਪੂਰ ਗਿਆ, ਇਹ ਕਿਹਨੇ ਭਰ ਦਿੱਤਾ ਟੋਆ, ਅਸੀਂ ਤਾਂ ਕਿਸੇ ਨੇ ਭਰਿਆ ਨਹੀਂ। ਜੱਜ ਸਾਹਿਬ ਨੂੰ ਪੁੱਛਣ ਤੋਂ ਥੋੜਾ ਝਿਜਕਦੇ ਰਹੇ, ਕਿਉਂਕਿ ਆਪ ਆਫੀਸਰ ਬੰਦੇ ਸੀ, ਦਬਦਬਾ ਜੱਜ ਸਾਹਿਬ ਦਾ ਬਹੁਤ ਹੁੰਦਾ। ਚਲੋ ਕਰ ਕਰਾ ਕੇ ਮਾਲੀ ਨੇ ਪੁੱਛ ਹੀ ਲਿਆ, ਫਿਰ ਸਾਹਿਬ ਟੋਆ ਭਰ ਦਿੱਤਾ, ਇਹ ਕਿਹਨੇ ਭਰ ਦਿੱਤਾ? ਜੱਜ ਸਾਹਿਬ ਕਹਿੰਦੇ ਮੈਂ ਟੋਆ ਭਰਿਆ। ਨਾਲ ਹੀ ਉਹ ਮਾਲੀ ਪੁੱਛਦੇ ਕਿ ਮੇਮ ਸਾਹਿਬ ਔਰ ਬੇਟੀਆ ਨਜ਼ਰ ਨਹੀਂ ਆ ਰਹੀ, ਕਿੱਥੇ ਆ? ਬੇਟੀ ਜਿਹੜੀ ਇਹਨਾਂ ਦੀ ਗੁਹਾਟੀ ਰਹਿੰਦੀ ਹੁੰਦੀ, ਉਹ ਇਹਨਾਂ ਨੂੰ ਮਿਲਣ ਵਾਸਤੇ ਆਈ ਹੋਈ ਸੀ, ਇਹਨਾਂ ਦੇ ਕੋਲ ਆਪਣੇ ਮੰਮੀ ਡੈਡੀ ਨੂੰ ਮਿਲਣ ਵਾਸਤੇ ਆਈ ਹੋਈ ਸੀ। ਜਿਸ ਰਾਤ ਨੂੰ ਆਉਂਦੀ ਉਸੇ ਦਿਨ ਦੂਏ ਦਿਨ ਰਾਤ ਨੂੰ ਅੱਜ ਆਈ, ਦੂਜੇ ਦਿਨ ਉਹ ਟੋਆ ਭਰ ਦਿੱਤਾ ਜਾਂਦਾ। ਮਾਲੀ ਪੁੱਛਦਾ, ਕੁੱਕ ਪੁੱਛਦਾ ਵੀ ਮੇਮ ਸਾਹਿਬ ਦਿਖਾਈ ਨਹੀਂ ਦੇ ਰਹੇ, ਦਿਸਦੇ ਨਹੀਂ ਕਿਤੇ, ਨਾ ਬੇਟੀਆਂ ਨਜ਼ਰ ਆ ਰਹੀ ਆ, ਕਿੱਥੇ ਗਏ ਆ? ਤੇ ਜੱਜ ਸਾਹਿਬ ਕਹਿੰਦੇ ਕਿ ਬੇਟੀ ਨੇ ਕਿਤੇ ਜਾਣਾ ਸੀ ਤੇ ਮੇਮ ਸਾਹਿਬ ਤੁਹਾਡੀ ਨੇ ਆਪਣੀ ਰਿਸ਼ਤੇਦਾਰੀ 'ਚ ਜਾਣਾ ਸੀ ਆਪਣੇ ਭਰਾ ਨੂੰ ਮਿਲਣ ਵਾਸਤੇ, ਤੇ ਮੈਂ ਸਵੇਰੇ ਸਵੇਰੇ ਉਹਨਾਂ ਨੂੰ ਨਾ ਤੜਕੇ ਬੱਸੇ ਬਿਠਾਉਣ ਗਿਆ ਸੀ, ਬੱਸੇ ਬਿਠਾ ਕੇ ਮੈਂ ਆਪ ਹੀ ਆ ਗਿਆ, ਤੇ ਆ ਕੇ ਮੈਨੂੰ ਨੀਂਦ ਨਹੀਂ ਆ ਰਹੀ ਸੀ, ਬੜੀ ਬੇਚੈਨੀ ਸੀ ਲੱਗੀ ਹੋਈ ਸੀ, ਤੇ ਮੈਂ ਕਿਹਾ ਚੱਲ ਥੋੜੀ ਵਰਜਿਸ਼ ਕਰ ਲੈਣਾ, ਮੈਂ ਟੋਆ ਪੂਰ ਦਿੰਨਾ, ਤੇ ਮੈਂ ਆਪ ਹੀ ਉਹ ਟੋਆ ਪੂਰ ਦਿੱਤਾ। ਸਾਰੇ ਨੌਕਰ ਚਾਕਰ ਪਰੇਸ਼ਾਨ ਤਾਂ ਹੋਏ, ਥੋੜੇ ਦਿਮਾਗ 'ਚ ਵਿਚਾਰ ਵੀ ਆਉਣ ਲੱਗੇ, ਖਿਆਲ ਵੀ ਆਉਣ ਲੱਗੇ ਕਿ ਇਹ ਕਿੱਦਾਂ ਹੋ ਸਕਦਾ ਜੱਜ ਸਾਹਿਬ ਨੇ ਟੋਆ ਪੂਰਤਾ, ਮੇਮ ਸਾਹਿਬ ਵੀ ਕਿਤੇ ਦਿਖਦੇ ਨਹੀਂ, ਨਾ ਬੇਟੀਆ ਦਿਖਦੀ ਆ। ਹੁਣ ਜੱਜ ਸਾਹਿਬ ਨਾਲ ਗੱਲ ਸਿੱਧੀ ਕਰੇ ਕੌਣ, ਕਿਹੜਾ ਉਹਨਾਂ ਨੂੰ ਸਵਾਲ ਜਵਾਬ ਕਰੇ? ਪਰ ਨੌਕਰਾਂ ਦੇ ਵਿੱਚ ਥੋੜੀ ਥੋੜੀ ਗੱਲ ਹੋਣ ਲੱਗ ਪਈ ਸੀ ਵੀ ਨਾ ਅਸੀਂ ਕਾਰ ਜਾਂਦੀ ਸੁਣੀ, ਨਾ ਆਉਂਦੀ ਕਾਰ ਨੂੰ ਸਾਨੂੰ ਕਾਰ ਦੀ ਆਵਾਜ਼ ਸੁਣੀ, ਨਾ ਗੇਟ ਬੰਦ ਹੁੰਦਾ, ਨਾ ਗੇਟ ਖੁੱਲਦਾ ਸੁਣਿਆ। ਅਸੀਂ ਇੰਨੀ ਗੂੜੀ ਨੀਂਦ ਤਾਂ ਸੌਂਦੇ ਨਹੀਂ ਹੈ ਕਿ ਜਿਹੜਾ ਸਾਨੂੰ ਪਤਾ ਨਹੀਂ ਲੱਗੇ। ਇੱਕ ਬੰਦਾ ਹੋਵੇ ਤਾਂ ਚਲੋ ਮੰਨਿਆ ਕਿ ਗੂੜੀ ਨੀਂਦ ਆਊ, ਤਿੰਨ ਚਾਰ ਨੌਕਰ ਉੱਥੇ, ਕੁੱਕ, ਦੋ ਮਾਲੀ, ਕਾਰ ਦਾ ਡਰਾਈਵਰ, ਸਿਕਿਉਰਿਟੀ ਗਾਰਡ, ਗਨਮੈਨ ਜਿਹੜੇ ਮਿਲੇ ਹੁੰਦੇ ਜੱਜ ਸਾਹਿਬ ਨੂੰ, ਛੇ ਪੰਜ ਛੇ ਬੰਦੇ ਉੱਥੇ, ਕਿਸੇ ਨੇ ਆਵਾਜ਼ ਨਹੀਂ ਕੋਈ ਸੁਣੀ। ਚਲੋ ਟਾਈਮ ਲੰਘਿਆ, ਪੰਦਰਾਂ ਦਿਨ ਹੋਏ ਤੇ ਪੰਦਰਾਂ ਦਿਨਾਂ ਬਾਅਦ ਜੱਜ ਸਾਹਿਬ ਦੀਆਂ ਜਿਹੜੀਆਂ ਛੋਟੀਆਂ ਬੇਟੀਆਂ ਹੁੰਦੀਆਂ, ਗੁਹਾਟੀ ਪੜ੍ਹਦੀਆਂ ਹੁੰਦੀਆਂ, ਉਹ ਵੀ ਆ ਜਾਂਦੀਆਂ ਸ਼ਾਮ ਨੂੰ। ਚਲੋ ਆ ਕੇ ਰੋਟੀ ਪਾਣੀ ਖਾਂਦੀਆਂ, ਜੱਜ ਸਾਹਿਬ ਉਹਨਾਂ ਨਾਲ ਖੇਡਦੇ। ਜਿਹੜੀ ਪਾਰਕ ਬਣੀ ਹੁੰਦੀ ਘਰ ਦੇ ਅੰਦਰ ਹੀ, ਉੱਥੇ ਖੇਡਦੇ ਆ, ਮਸਤੀ ਕਰਦੇ ਆ। ਨੌਕਰ ਚਾਕਰ ਵੀ ਪੂਰੇ ਖੁਸ਼, ਉਹਨਾਂ ਨੂੰ ਵੀ ਕਹਿੰਦੇ ਅੱਜ ਮੇਰੀਆਂ ਬੇਟੀਆਂ ਆਈਆਂ ਵੀ ਆਪਾਂ ਕੁਝ ਵਧੀਆ ਬਣਾ ਕੇ ਖਾਂਦੇ ਆ। ਬੜਾ ਵਧੀਆ ਘਰ ਦਾ ਮਾਹੌਲ, ਕਿਸੇ ਨੌਕਰ ਨੂੰ ਕੋਈ ਸ਼ੱਕ ਨਹੀਂ, ਗਲਤ ਖਿਆਲ ਨਹੀਂ ਦਿਮਾਗ 'ਚ ਜੱਜ ਸਾਹਿਬ ਵੀ ਕੋਈ ਗਲਤ ਕੰਮ ਵੀ ਕਰ ਸਕਦੇ ਆ। ਰਾਤ ਪਈ, ਰੋਟੀ ਪਾਣੀ ਖਾਧਾ ਸਾਰਿਆਂ ਨੇ, ਨੌਕਰ ਚਾਕਰ ਆਪਣੇ ਕੁਆਟਰਾਂ ਜਾ ਕੇ ਸੌਂ ਗਏ ਜਿਹੜੇ ਘਰ ਦੀ ਬੈਕ ਸਾਈਡ ਤੇ ਬਣੇ ਸੀ। ਜੱਜ ਸਾਹਿਬ ਆਪਣੇ ਘਰ ਦੇ ਅੰਦਰ ਸੌਂ ਗਏ। ਦਿਨ ਚੜ੍ਹਿਆ, ਨੌਕਰ ਚਾਕਰ ਉੱਠੇ ਤੇ ਜਿਹੜਾ ਘਰ ਦੇ ਪਿਛਲੇ ਪਾਸੇ ਟੋਆ ਸੀ, ਦਰਖਤ ਪੱਟਿਆ ਸੀ, ਉਹ ਵੀ ਪੂਰਤਾ। ਨੌਕਰ ਚਾਕਰ ਫੇਰ ਬੜੇ ਪਰੇਸ਼ਾਨ ਹੋਏ, ਟੋਆ ਫੇਰ ਪੂਰਤਾ। ਥੋੜਾ ਜਿਹਾ ਹੈਜੀਟੇਸ਼ਨ ਰੱਖਦੇ, ਡਰਦੇ, ਘਬਰਾਉਂਦੇ ਹੋਏ ਮਾਲੀ ਨੇ ਫੇਰ ਪੁੱਛਿਆ ਕਿ ਸਾਹਿਬ, ਇਹ ਟੋਆ ਵੀ ਪੂਰਤਾ ਕਿਸੇ ਨੇ? ਜੱਜ ਸਾਹਿਬ ਕਹਿੰਦੇ ਹਾਂਜੀ, ਮੈਂ ਹੀ ਪੂਰਿਆ। ਕੁੱਕ ਪੁੱਛਦਾ ਕਿ ਸਾਹਿਬ, ਬੇਟੀਆਂ ਵੀ ਨਜ਼ਰ ਨਹੀਂ ਆਉਂਦੀਆਂ, ਖਾਣਾ ਬਣਾਉਣਾ, ਕੀ ਖਾਣਾ ਮੈਂ ਪੁੱਛਾਂ, ਨਜ਼ਰ ਨਹੀਂ ਆਉਂਦੀਆਂ, ਕਿੱਥੇ ਆ? ਜੱਜ ਸਾਹਿਬ ਕਹਿੰਦੇ ਉਹ ਸਵੇਰੇ ਅਰਲੀ ਮਾਰਨਿੰਗ ਮੈਂ ਉਹਨਾਂ ਨੂੰ ਛੱਡਿਆ ਆ। ਮੈਂ ਤਾਂ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਸੀਗਾ ਇੱਥੇ ਬੁਲਾ ਕੇ ਕਿ ਆਪਾਂ ਕਿਤੇ ਘੁੰਮਣ ਚੱਲਦੇ ਆ। ਮੈਂ ਕਿਸੇ ਹੋਰ ਸ਼ਹਿਰ ਦਾ ਘੁੰਮਣ ਦਾ ਪਲਾਨ ਬਣਾਇਆ, ਉਹਨਾਂ ਨੂੰ ਸਰਪ੍ਰਾਈਜ਼ ਦੇ ਕੇ ਸੱਦਿਆ ਸੀ, ਪਰ ਉਹ ਮੰਨੀਆਂ ਨਹੀਂ। ਉਹ ਕਹਿੰਦੇ ਸਾਡੀ ਪੜ੍ਹਾਈ ਆ, ਐਗਜ਼ਾਮ ਸਾਡੇ ਆਉਣ ਵਾਲੇ ਆ, ਪੜ੍ਹਾਈ ਸਾਡੀ ਖਰਾਬ ਹੁੰਦੀ ਪਾਪਾ, ਆਪਾਂ ਵਾਪਸ ਜਾਣਾ, ਵੀ ਅਸੀਂ ਘੁੰਮਣ ਦਾ ਫਿਰ ਪ੍ਰੋਗਰਾਮ ਬਣਾ ਲਾਂਗੇ। ਨਾਲੇ ਮੰਮੀ ਤੇ ਵੱਡੀ ਦੀਦੀ ਹੈ ਨਹੀਂ ਗੀ, ਸਿਸਟਰ ਹੈ ਨਹੀਂ ਗੀ ਇੱਥੇ, ਉਹ ਆ ਜਾਣਗੀਆਂ, ਉਹ ਆਪਣੇ ਕਿਸੇ ਰਿਸ਼ਤੇਦਾਰੀ ਤੁਸੀਂ ਕਹਿੰਦੇ ਗਈਆਂ ਹੋਈਆਂ, ਉਹ ਆ ਜਾਣਗੀਆਂ। ਉਹਨਾਂ ਨੂੰ ਵੀ, ਛੋਟੀਆਂ ਬੇਟੀਆਂ ਨੂੰ ਜੱਜ ਸਾਹਿਬ ਕਹਿੰਦੇ ਕਿ ਤੁਹਾਡੀ ਮੰਮੀ ਤੇ ਤੁਹਾਡੀ ਸਿਸਟਰ ਜਿਹੜੀ ਉਹ ਕਿਤੇ ਰਿਸ਼ਤੇਦਾਰੀ 'ਚ ਘੁੰਮਣ ਗਈਆਂ ਹੋਈਆਂ, ਉਹਨਾਂ ਨੇ ਥੋੜੇ ਦਿਨਾਂ ਬਾਅਦ ਆ ਜਾਣਾ, ਆਪਾਂ ਕਿਤੇ ਘੁੰਮ ਕੇ ਆਉਂਦੇ ਹਾਂ। ਨੌਕਰਾਂ ਨੂੰ ਇਹ ਗੱਲ ਕਹੀ ਗਈ ਤੇ ਉਹ ਮੰਨੀਆਂ ਨਹੀਂ, ਤੇ ਉਹ ਵਾਪਸ ਆਪਣੇ ਹੋਸਟਲ ਚਲੇ ਗਈਆਂ। ਤੇ ਮੈਂ ਉਹਨਾਂ ਨੂੰ ਸਵੇਰੇ ਤੜਕੇ ਸਾਢੇ ਤਿੰਨ ਵਜੇ ਵਾਲੀ ਬੱਸ ਬੱਸੇ ਬਿਠਾਇਆ, ਜਿਹੜੀ ਬੱਸ ਤੜਕੇ ਪਹਿਲੀ ਬੱਸ ਗੁਹਾਟੀ ਜਾਂਦੀ ਹੈ, ਉਸ ਬੱਸੇ ਬਿਠਾ ਕੇ ਆ ਗਿਆ। ਆ ਕੇ ਮੈਨੂੰ ਬੜੀ ਬੇਚੈਨੀ ਹੋ ਰਹੀ ਸੀ, ਮੈਨੂੰ ਨੀਂਦ ਨਹੀਂ ਆ ਰਹੀ ਸੀ। ਨਾ ਮੇਰੀ ਵਾਈਫ ਘਰੇ, ਨਾ ਮੇਰੀ ਵੱਡੀ ਬੇਟੀ ਘਰੇ, ਛੋਟੀਆਂ ਬੇਟੀਆਂ ਆਈਆਂ, ਚੱਜ ਨਾਲ ਰਹੀਆਂ ਵੀ ਨਹੀਂ, ਉਹ ਵੀ ਵਾਪਸ ਚਲ ਗਈਆਂ। ਤੇ ਇਸ ਕਰਕੇ ਮੈਨੂੰ ਬੜੀ ਬੇਚੈਨੀ ਹੋ ਰਹੀ ਸੀ। ਤੇ ਮੈਂ ਸੋਚਿਆ ਚੱਲ ਨਾਲੇ ਮੇਰੀ ਵਰਜਿਸ਼ ਹੋ ਜਾਊਗੀ, ਨਾਲੇ ਕਸਰਤ ਹੋ ਜਾਊਗੀ, ਤੇ ਮੈਂ ਟੋਆ ਹੀ ਪੂਰ ਦਿੰਦਾ। ਤੇ ਇਸ ਕਰਕੇ ਮੈਂ ਟੋਆ ਪੂਰ ਦਿੱਤਾ। ਸਾਰੇ ਨੌਕਰ ਚਾਕਰ ਫਿਰ ਹੈਰਾਨ ਪਰੇਸ਼ਾਨ, ਫਿਰ ਥੋੜੀ ਘੁਸਰ ਬੁਸਰ ਹੋਣ ਲੱਗ ਪਈ ਸਾਰਿਆਂ ਨੌਕਰਾਂ ਦੇ ਵਿੱਚ, ਸਿਕਿਉਰਿਟੀ ਗਾਰਡ ਦੇ ਵਿੱਚ, ਗਨਮੈਨਸ ਦੇ ਵਿੱਚ, ਸਾਰਿਆਂ ਦੇ ਘੁਸਰ ਬੁਸਰ ਹੋਣ ਲੱਗ ਪਈ, ਕੁਝ ਗੜਬੜ ਲੱਗਦੀ ਆ। ਰਾਤੀ ਬੇਟੀਆਂ ਆਈਆਂ, ਸਵੇਰੇ ਚਲੇ ਵੀ ਗਈਆਂ, ਪਰ ਨਾ ਅਸੀਂ ਗੇਟ ਖੋਲ੍ਹਦੇ ਦੀ ਆਵਾਜ਼ ਸੁਣੀ, ਨਾ ਗੇਟ ਬੰਦ ਹੁੰਦੇ ਦੀ ਆਵਾਜ਼ ਸੁਣੀ, ਨਾ ਗੱਡੀ ਸਟਾਰਟ ਹੋਣ ਦੀ ਆਵਾਜ਼ ਸੁਣੀ, ਨਾ ਗੱਡੀ ਜਾਂਦੀ ਸੁਣੀ ਤੇ ਨਾ ਗੱਡੀ ਆਉਂਦੀ ਸੁਣੀ। ਸਾਰਿਆਂ ਥੋੜੀ ਦਬੀ ਦਬੀ ਆਵਾਜ਼ 'ਚ ਕੋਈ ਗੱਲਬਾਤ ਇਦਾਂ ਦੀ ਹੋਣ ਲੱਗ ਪਈ ਵੀ ਕੋਈ ਗੜਬੜ ਲੱਗਦੀ, ਪਰ ਹਿੰਮਤ ਕਿਸੇ ਵਿੱਚ ਵੀ ਨਾ ਕਿ ਜੱਜ ਸਾਹਿਬ ਨੂੰ ਸਿੱਧਾ ਡਾਇਰੈਕਟ ਕੋਈ ਗੱਲ ਪੁੱਛ ਸਕੀਏ। ਪਰ ਸ਼ੱਕ ਵੀ ਕਿਸੇ ਨੂੰ ਨਾ, ਕਿਉਂਕਿ ਜੱਜ ਸਾਹਿਬ ਇਮਾਨਦਾਰ ਬਹੁਤ ਸੀ, ਕੋਈ ਗਲਤ ਕੰਮ ਨਹੀਂ, ਕੋਈ ਕਰਪਸ਼ਨ ਨਹੀਂ। ਆਪਣੇ ਨੌਕਰਾਂ ਨੂੰ, ਆਪਣੇ ਗਨਮੈਨਸ ਨੂੰ, ਆਪਣੇ ਮਾਲੀ ਨੂੰ, ਆਪਣੇ ਕੁੱਕ ਨੂੰ ਕਦੇ ਗਲਤ ਨਹੀਂ ਬੋਲਦੇ ਸੀ, ਕਦੇ ਦਬਕਾ ਨਹੀਂ ਮਾਰਦੇ ਸੀ। ਬਹੁਤ ਸ਼ਰੀਫ ਕਿਸਮ ਦੇ ਇਨਸਾਨ ਸੀ ਦੇਖਣ ਨੂੰ ਲੱਗਦੇ। ਚਲੋ ਗੱਲ ਆਈ ਗਈ ਹੋਈ, ਸਭ ਨੇ ਗੱਲ ਮੰਨ ਲਈ ਵੀ ਬੇਟੀਆਂ ਚਲੇ ਗਈਆਂ ਹੋਣਗੀਆਂ।
ਥੋੜ੍ਹੇ ਦਿਨ ਲੰਘੇ। ਜਦੋਂ ਥੋੜ੍ਹੇ ਦਿਨ ਬੀਤੇ ਤੇ ਜਿਹੜੀਆਂ ਬੇਟੀਆਂ ਛੋਟੀਆਂ ਸੀ, ਹੋਸਟਲ ਰਹਿੰਦੀਆਂ ਸੀ ਗੁਹਾਟੀ, ਜਿਹੜਾ ਉਹਨਾਂ ਦਾ ਮਾਮਾ ਸੀ ਉਹ ਗੁਹਾਟੀ ਦਾ ਹੀ ਡੀਜੀਪੀ ਸੀ। ਉਹਨਾਂ ਨੂੰ ਹੋਸਟਲ ਵੱਲੋਂ, ਉਹਨਾਂ ਦੇ ਸਕੂਲ ਵੱਲੋਂ ਮੈਸੇਜ ਮਿਲਣੇ ਸ਼ੁਰੂ ਹੋਏ ਕਿ ਤੁਹਾਡੀਆਂ ਭਾਣਜੀਆਂ ਹੋਸਟਲ 'ਚ ਨਹੀਂ ਹੈਗੀਆਂ, ਨਾ ਉਹ ਸਕੂਲੇ ਆ ਰਹੀਆਂ, ਕਿੱਥੇ ਆ, ਸਾਨੂੰ ਇਨਫੋਰਮੇਸ਼ਨ ਦੇ ਦਿਓ। ਉਹ ਅਟੈਂਡੈਂਸ ਨਹੀਂ ਹੈ ਉਹਨਾਂ ਦੀ ਲੱਗਦੀ ਪਈ, ਉਹ ਛੁੱਟੀਆਂ ਤੇ ਆ ਜਾਂ ਕੋਈ ਹੈਪਨ ਹੋਇਆ, ਉਹ ਐਬਸੈਂਟ ਆ ਸਕੂਲ ਚੋਂ, ਕਿੱਥੇ ਆ ਸਾਨੂੰ ਦੱਸੋ। ਉਹਨਾਂ ਨੇ ਆਪਣੇ ਜੱਜ ਸਾਹਿਬ ਨੂੰ ਫੋਨ ਕਾਲ ਕੀਤੀ। ਉਹਨਾਂ ਟਾਈਮਾਂ 'ਚ ਫੋਨ ਵੀ ਲੈਂਡਲਾਈਨ ਫੋਨ ਹੁੰਦਾ ਸੀ ਬਈ ਕਾਲ ਬੁੱਕ ਕਰਾ ਕੇ ਕਾਲ ਕਰਨੀ ਪੈਂਦੀ ਪੈਂਦੀ ਸੀ। ਉਹਨਾਂ ਨੇ ਜੱਜ ਸਾਹਿਬ ਨੂੰ ਕਾਲ ਕਰਕੇ ਪੁੱਛਿਆ ਕਿ ਆਪਣੀਆਂ ਬੇਟੀਆਂ ਸਕੂਲੇ ਨਹੀਂ ਹੈਗੀਆਂ, ਨਾ ਹੋਸਟਲ 'ਚ ਹੈਗੀਆਂ, ਵੀ ਆਪ ਤੁਹਾਡੇ ਕੋਲ ਆਈਆਂ, ਵੀ ਸਕੂਲ ਤੋਂ ਮੈਨੂੰ ਬਾਰ-ਬਾਰ ਮੈਸੇਜ ਮਿਲ ਰਿਹਾ ਤੇ ਨਾ ਮੇਰੀ ਮੇਰੀ ਸਿਸਟਰ ਨਾਲ ਮੇਰੀ ਗੱਲ ਹੋਈ ਆ, ਨਾ ਮੇਰੀ ਵੱਡੀ ਭਾਣਜੀ ਨਾਲ ਕਾਫੀ ਦਿਨ ਗੱਲ ਗੱਲ ਹੋਈ ਆ, ਕਾਫੀ ਦਿਨ ਹੋ ਗਏ ਆ, ਤੇ ਸਭ ਠੀਕ ਠਾਕ ਆ, ਕਿੱਥੇ ਆ? ਜੱਜ ਸਾਹਿਬ ਨੇ ਆਪਣੇ ਸਾਲਾ ਸਾਹਿਬ ਨੂੰ, ਯਾਨੀ ਉਹ ਡੀਜੀਪੀ ਸਾਹਿਬ ਨੂੰ ਝੂਠ ਮਾਰਤਾ ਕਿ ਉਹ ਆਈਆਂ ਹੋਈਆਂ ਇੱਥੇ ਹੀ ਆ ਤੇ ਘੁੰਮਣ ਗਈਆਂ ਕਿਤੇ, ਥੋੜ੍ਹੇ ਦਿਨਾਂ ਤੱਕ ਉਹਨਾਂ ਨੇ ਆ ਜਾਣਾ। ਚਲੋ ਕਾਲ ਕਰਕੇ ਡੀਜੀ ਸਾਹਿਬ ਡੀਜੀਪੀ ਸਾਹਿਬ ਨੇ ਹਾਲ ਚਾਲ ਪੁੱਛਿਆ, ਫੋਨ ਕਰਤਾ। ਜਦੋਂ ਹਫਤਾ ਇੱਕ ਹੋਰ ਲੰਘਿਆ, ਉਹ ਵਾਪਸ ਫਿਰ ਨਹੀਂ ਆਈਆਂ ਸਕੂਲੇ। ਉਹਨੂੰ ਫਿਰ ਮੈਸੇਜ ਆਏ, ਸਕੂਲੇ ਬੁਲਾਇਆ ਗਿਆ। ਉਹਨੇ ਪੂਰੀ ਇਨਫੋਰਮੇਸ਼ਨ ਲਈ, ਕਿੰਨੇ ਦਿਨ ਹੋ ਗਏ ਆ, ਕਦੋਂ ਗਈਆਂ। ਉੱਥੋਂ ਪਤਾ ਲੱਗਿਆ ਉਹਨਾਂ ਨੂੰ ਤਾਂ ਵੀਹ ਪੱਚੀ ਦਿਨ ਹੋ ਗਏ ਉੱਥੋਂ ਆਈਆਂ ਨੂੰ। ਤੇ ਪੁਲਿਸ ਤਾਂ ਪੁਲਿਸ ਹੀ ਆ, ਕਿਉਂਕਿ ਪੁਲਿਸ ਵਾਲਿਆਂ ਦੇ ਇੰਨਾ ਚਿਰ ਜੌਬ ਕਰਕੇ ਡੀਐਨਏ ਦੇ ਵਿੱਚ ਸ਼ੱਕ ਆ ਜਾਂਦਾ। ਫਿਰ ਕਾਲ ਕਰਦੇ ਡੀਜੀਪੀ, ਗੱਲ ਕਰਾਓ, ਕਿੱਥੇ ਆ, ਮੈਨੂੰ ਦੱਸੋ ਕਿੱਥੇ ਆ। ਜੱਜ ਸਾਹਿਬ ਨੇ ਫਿਰ ਗੱਲ ਘੁਮਾਤੀ ਕਿ ਕੋਈ ਕਲੀਅਰ ਗੱਲ ਨਹੀਂ ਦੱਸੀ। ਉਹਦਾ ਡੀਜੀਪੀ ਸਾਹਿਬ ਨੂੰ ਸ਼ੱਕ ਹੋ ਗਿਆ। ਜਿਹੜੇ ਅਸਾਮ ਪੁਲਿਸ ਦੇ ਡੀਜੀਪੀ ਸਾਹਿਬ ਦੇ ਆਫੀਸਰ ਸੀਗੇ, ਦੁਗੜੀ ਸ਼ਹਿਰ ਜਿੱਥੇ ਜੱਜ ਸਾਹਿਬ ਦੀ ਪੋਸਟਿੰਗ ਸੀ, ਉੱਥੇ ਦੇ ਆਫੀਸਰ ਨੂੰ, ਪੁਲਿਸ ਵਾਲਿਆਂ ਨੂੰ ਕਿਹਾ ਕਿ ਬਿਨਾਂ ਕਿਸੇ ਨਾਲ ਗੱਲ ਕੀਤੇ ਚੁੱਪ ਚਪੀਤੇ ਇਨਵੈਸਟੀਗੇਸ਼ਨ ਕਰੋ ਕਿ ਜੱਜ ਸਾਹਿਬ ਦੇ ਘਰੇ ਕੌਣ ਆਇਆ ਜਾਂ ਆਉਂਦਾ, ਕੌਣ ਜਾਂਦਾ, ਘਰੇ ਕੌਣ ਕੌਣ ਆ, ਮੇਰੀ ਸਿਸਟਰ ਜਾਂ ਮੰਨ ਲਓ ਜੱਜ ਸਾਹਿਬ ਦੀ ਪਤਨੀ ਔਰ ਉਹਦੀਆਂ ਤਿੰਨ ਬੇਟੀਆਂ ਕਿੱਥੇ ਆ, ਪਤਾ ਕਰੋ। ਚਲੋ ਇਨਵੈਸਟੀਗੇਸ਼ਨ ਹੋਣੀ ਸ਼ੁਰੂ ਹੋ ਗਈ। ਪਤਾ ਲੱਗਿਆ, ਇਨਫੋਰਮੇਸ਼ਨ ਦਿੱਤੀ ਡੀਬੀ ਡੀਜੀਪੀ ਸਾਹਿਬ ਨੂੰ ਉੱਥੋਂ ਦੁਗੜੀ ਸ਼ਹਿਰ ਤੋਂ ਪੁਲਿਸ ਵਾਲਿਆਂ ਨੇ ਕਿ ਘਰੇ ਕੋਈ ਵੀ ਨਹੀਂ, ਉਹ ਤਾਂ ਹੈ ਹੀ ਨਹੀਂ ਘਰੇ, ਨਾ ਉਹਨਾਂ ਦੀ ਪਤਨੀ ਹੈ ਜੱਜ ਸਾਹਿਬ ਦੀ, ਨਾ ਹੀ ਬੇਟੀਆਂ। ਨੌਕਰਾਂ ਚਾਕਰਾਂ ਨੂੰ ਪੁੱਛਿਆ, ਉਹਨਾਂ ਆਹ ਦੱਸਿਆ ਕਿ ਇੱਕ ਰਾਤ ਨੂੰ ਵੱਡੀ ਬੇਟੀ ਆਈ ਸੀ, ਰਾਤ ਨੂੰ ਆਈ, ਸਵੇਰੇ ਤੜਕੇ ਨੂੰ ਜੱਜ ਸਾਹਿਬ ਕਹਿੰਦੇ ਉਹ ਕਿਤੇ ਰਿਸ਼ਤੇਦਾਰੀ 'ਚ ਗਈਆਂ, ਉਸ ਗੱਲ ਨੂੰ ਮਹੀਨਾ ਹੋ ਗਿਆ। ਛੋਟੀਆਂ ਬੇਟੀਆਂ ਵੀ ਆਈਆਂ ਸੀਗੀਆਂ ਵੀਹ ਪੱਚੀ ਦਿਨ ਪਹਿਲਾਂ, ਉਹ ਵੀ ਰਾਤ ਨੂੰ ਆਈਆਂ, ਸਵੇਰੇ ਹੈ ਹੀ ਨਹੀਂ। ਨੌਕਰ ਚਾਕਰ ਕਹਿੰਦੇ ਸਵੇਰੇ ਤੜਕੇ ਆਪਦੇ ਹੋਸਟਲ, ਆਪਣੇ ਸਕੂਲ ਵਾਪਸ ਚਲੇ ਗਈਆਂ। ਜੱਜ ਸਾਹਿਬ ਨੂੰ, ਉਹ ਡੀਜੀਪੀ ਸਾਹਿਬ ਨੂੰ ਹੋਰ ਸ਼ੱਕ ਹੋਇਆ। ਉਹਨਾਂ ਨੇ ਚੁੱਪ ਚਪੀਤੇ ਇਨਵੈਸਟੀਗੇਸ਼ਨ, ਤਹਿਕੀਕਾਤ ਜਾਰੀ ਰੱਖੀ। ਉਧਰੋਂ ਜੱਜ ਸਾਹਿਬ ਦੇ ਰਿਟਾਇਰਮੈਂਟ ਦਾ ਸਮਾਂ ਵੀ ਲਾਗੇ ਆ ਰਿਹਾ ਸੀ। ਚੁੱਪ ਚਪੀਤੇ ਇਨਵੈਸਟੀਗੇਸ਼ਨ ਕਰਦਿਆਂ ਨੂੰ ਤਿੰਨ ਮਹੀਨੇ ਲੰਘ ਗਏ ਤੇ ਜੱਜ ਸਾਹਿਬ ਦੀ ਰਿਟਾਇਰਮੈਂਟ ਹੋ ਗਈ। ਜਦੋਂ ਰਿਟਾਇਰਮੈਂਟ ਹੋਈ ਤੇ ਚੁੱਪ ਚਪੀਤੇ ਜੱਜ ਸਾਹਿਬ ਨੇ ਆਪਣਾ ਸਮਾਨ ਚੱਕਿਆ, ਉਹ ਵੀ ਫੁਰਰ ਹੋ ਗਏ, ਰਫੂ ਚੱਕਰ, ਗਾਇਬ ਹੋ ਗਏ। ਸਾਰੇ ਨੌਕਰ ਚਾਕਰ ਵੀ ਹੈਰਾਨ ਪਰੇਸ਼ਾਨ, ਜੱਜ ਸਾਹਿਬ ਕਿੱਥੇ ਚਲ ਗਏ? ਰਿਟਾਇਰਮੈਂਟ ਦੀ ਉਹਨਾਂ ਨੇ ਪਾਰਟੀ ਕਰਨੀ ਸੀ, ਨਾ ਆਪਣੇ ਆਫਿਸ ਦੱਸਿਆ ਉਹਨਾਂ ਨੇ ਤੇ ਨਾ ਹੀ ਆਪਣੇ ਨੌਕਰਾਂ ਚਾਕਰਾਂ ਨੂੰ ਦੱਸਿਆ ਵੀ ਗਏ ਕਿੱਥੇ। ਚਲੋ ਗੱਲ ਆਈ ਗਈ ਹੋਈ, ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਸੀ, ਨਾ ਜੱਜ ਸਾਹਿਬ ਤੇ ਕੋਈ ਕੋਈ ਇਦਾਂ ਦੋਸ਼ ਕਦੇ ਲੱਗਿਆ ਸੀ।
ਜੱਜ ਸਾਹਿਬ ਗਾਇਬ ਹੋ ਗਏ। ਜਿਹੜੇ ਡੀਜੀਪੀ ਸਾਹਿਬ ਸੀ, ਇਹਨਾਂ ਦੇ ਸਾਲਾ ਸਾਹਿਬ, ਉਹ ਤਹਿਕੀਕਾਤ ਕਰਦੇ ਰਹੇ। ਕਰ ਕਰਾ ਕੇ ਜੀ ਇਸ ਗੱਲ ਨੂੰ ਛੇ ਮਹੀਨੇ, ਸੱਤ ਮਹੀਨੇ ਲੰਘ ਗਏ। ਹੋਰ ਉਤਸੁਕਤਾ ਉਹਨਾਂ ਦੇ ਸਾਲਾ ਸਾਹਿਬ ਦੀ ਵੱਧਦੀ ਗਈ, ਡੀਜੀਪੀ ਸਾਹਿਬ ਦੀ ਵੱਧਦੀ ਗਈ। ਚੁੱਪ ਚਪੀਤੇ ਛਾਣਬੀਣ ਕਰਨ ਦਾ ਟਾਈਮ ਨਿਕਲ ਗਿਆ ਸੀ ਉਦੋਂ। ਉਹਨਾਂ ਨੇ ਫਿਰ ਡਾਇਰੈਕਟ ਪਰਮਿਸ਼ਨਾਂ ਲੈ ਕੇ ਤਹਿਕੀਕਾਤ ਕਰਨੀ ਸ਼ੁਰੂ ਕੀਤੀ। ਜਿੰਨੇ ਵੀ ਨੌਕਰ ਸੀ, ਸਿਕਿਉਰਿਟੀ ਗਾਰਡ ਮਿਲੇ ਹੋਏ ਸੀ, ਕੁੱਕ ਸੀ, ਮਾਲੀ ਸੀ, ਜਾਂ ਜੱਜ ਸਾਹਿਬ ਦੇ ਆਫਿਸ ਵਿੱਚ ਕੰਮ ਕਰਨ ਵਾਲੇ ਉਹਨਾਂ ਦੇ ਕਲਰਕ ਸੀ ਜਾਂ ਪੀਏ ਸੀ, ਉਹ ਸਭ ਚੱਕ ਲਏ ਪੁਲਿਸ ਨੇ। ਚੱਕ ਲਏ ਜਦੋਂ ਹੁਣ ਨਾ ਕੁੱਕ ਨੂੰ ਕੁਝ ਪਤਾ, ਨਾ ਮਾਲੀ ਨੂੰ ਪਤਾ, ਨਾ ਉਹਨਾਂ ਦੇ ਗਾਰਡ ਨੂੰ ਕੁਝ ਪਤਾ, ਕਿਸੇ ਨੂੰ ਕੁਝ ਪਤਾ ਹੋਵੇ ਤਾਂ ਦੱਸਣ, ਜੋ ਜੋ ਹੋਇਆ, ਜਿੱਦਾਂ ਜਿੱਦਾਂ ਹੋਇਆ ਉਹ ਦੱਸੀ ਜਾਣ। ਤੇ ਜਦੋਂ ਜਿਹੜਾ ਜੱਜ ਸਾਹਿਬ ਦੇ ਆਫਿਸ ਦੇ ਵਿੱਚ, ਉਹਨਾਂ ਦੇ ਕੋਰਟ ਦੇ ਵਿੱਚ ਉਹਨਾਂ ਦਾ ਪੀਏ ਹੁੰਦਾ, ਕਲਰਕ ਹੁੰਦਾ, ਜਿਹੜਾ ਫਾਈਲਾਂ ਵਗੈਰਾ ਉਹਨਾਂ ਨੂੰ ਫੜਾਉਂਦਾ ਹੁੰਦਾ, ਉਹਨੂੰ ਚੱਕਿਆ ਜਾਂਦਾ। ਕਲਰਕ ਨੂੰ ਦਬਕੇ ਮਾਰੇ, ਤੁਹਾਨੂੰ ਪਤਾ ਪੁਲਿਸ ਦੀ ਸੇਵਾ ਕਰਨ ਦਾ ਤਰੀਕਾ। ਥੋੜੀ ਜਦੋਂ ਸਖਤੀ ਵਰਤੀ ਗਈ, ਚਾਰ ਕੁ ਥੱਪੜ ਖਾਧੇ, ਪੀਏ ਬੋਲਿਆ। ਉਹਨੇ ਸੱਚਾਈ ਦੱਸੀ ਕਿ ਸਰ, ਮੈਂ ਇੱਕ ਦਿਨ ਥੋੜੇ ਦਿਨ ਪਹਿਲਾਂ ਸਿਲੀਗੁੜੀ ਗਿਆ ਸੀ ਤੇ ਜੱਜ ਸਾਹਿਬ ਮੈਨੂੰ ਸਿਲੀਗੁੜੀ ਦੇ ਬਾਜ਼ਾਰ 'ਚ ਮਿਲੇ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੈਂ ਫਲਾਣੇ ਫਲਾਣੇ ਹੋਟਲ 'ਚ ਰਹਿੰਦਾ। ਤੇ ਕਹਿ ਰਹੇ ਮੈਂ ਜੱਜ ਸਾਹਿਬ ਨੂੰ ਪੁੱਛਿਆ ਵੀ ਸਰ ਸਾਹਿਬ, ਤੁਸੀਂ ਬਿਨਾਂ ਦੱਸੇ, ਬਿਨਾਂ ਫੇਅਰਵੈਲ ਪਾਰਟੀ ਕੀਤੇ ਹੋਏ ਤੁਸੀਂ ਆ ਗਏ, ਦੱਸਿਆ ਹੀ ਨਹੀਂ। ਜੱਜ ਸਾਹਿਬ ਕਹਿੰਦੇ ਮੈਂ ਇੰਨਾ ਚਿਰ ਨੌਕਰੀ ਕਰਕੇ ਥੱਕ ਗਿਆ ਸੀ ਤੇ ਮੈਂ ਪੀਸਫੁਲ ਚਾਹੁੰਦਾ ਸੀ, ਇਕੱਲਾ ਰਹਿਣਾ ਚਾਹੁੰਦਾ ਸੀ, ਇਸ ਕਰਕੇ ਮੈਂ ਆ ਗਿਆ। ਇਸ ਕਰਕੇ ਤੂੰ ਵੀ ਕਿਸੇ ਨੂੰ ਦੱਸੀ ਨਾ, ਕਿਸੇ ਨਾਲ ਗੱਲ ਨਾ ਕਰੀ ਕਿ ਮੈਂ ਸਿਲੀਗੁੜੀ ਰਹਿਣਾ ਤਾਂ ਫਲਾਣੇ ਹੋਟਲ 'ਚ ਰਹਿਣਾ। ਉਹਨਾਂ ਨੇ ਜਿਹੜਾ ਪੀਐਸਯੂ ਵੀ ਕਹਿੰਦਾ ਠੀਕ ਹੈ ਜੀ, ਉਹਦੇ ਦਿਮਾਗ 'ਚ ਵੀ ਕੋਈ ਗੱਲ ਨਹੀਂ, ਉਹਨੇ ਵੀ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਪੁਲਿਸ ਨੂੰ ਉਹਨੇ ਸਾਰੀ ਘਟਨਾ ਦੱਸ ਦਿੱਤੀ। ਡੀਜੀਪੀ ਸਾਹਿਬ ਨੇ ਟੀਮ ਗਠਿਤ ਕੀਤੀ, ਟੀਮ ਬਣਾਈ, ਜਲਦੀ ਜਲਦੀ ਸਿਲੀਗੁੜੀ ਭੇਜਤੀ। ਸਿਲੀਗੁੜੀ ਜਾ ਕੇ ਹੋਟਲ ਦੀ ਪਹਿਚਾਣ ਕੀਤੀ ਗਈ, ਹੋਟਲ ਲੱਭਿਆ ਗਿਆ। ਹੋਟਲ ਦੀ ਚਾਰ ਚੁਫੇਰੇ ਆਪਣੀ ਪੁਲਿਸ ਫੋਰਸ ਲਾਤੀ ਵੀ ਸਿਵਲ ਵਰਦੀ 'ਚ ਵੀ ਤੁਸੀਂ ਜਾ ਕੇ ਚੈੱਕ ਕਰੋ ਕਿ ਜੱਜ ਸਾਹਿਬ ਉੱਥੇ ਰਹਿੰਦੇ ਆ, ਅੱਜ ਵੀ ਹੈ ਕਿ ਨਹੀਂ। ਹੋਟਲ ਜਾ ਕੇ ਜਦੋਂ ਪੁੱਛਿਆ ਹੋਟਲ ਦੇ ਮੈਨੇਜਰ ਨੂੰ, ਹੋਟਲ ਦੇ ਮੈਨੇਜਰ ਨੇ ਦੱਸਿਆ ਕਿ ਹਾਂਜੀ, ਜੱਜ ਸਾਹਿਬ ਤਾਂ ਕਾਫੀ ਮਹੀਨਿਆਂ ਤੋਂ ਇੱਥੇ ਰਹਿ ਰਹੇ ਆ, ਤਿੰਨ ਨੰਬਰ ਕਮਰੇ 'ਚ ਰਹਿੰਦੇ, ਤੁਸੀਂ ਮਿਲ ਸਕਦੇ ਹੋ, ਜਾ ਕੇ ਗੱਲਬਾਤ ਕਰ ਸਕਦੇ ਹੋ। ਤੇ ਪੁਲਿਸ ਵਾਲਿਆਂ ਨੇ ਡੀਜੀਪੀ ਸਾਹਿਬ ਨੂੰ ਦੱਸਿਆ ਕਿ ਹਾਂਜੀ, ਜੱਜ ਸਾਹਿਬ ਇੱਥੇ ਰਹਿ ਰਹੇ ਆ, ਇੰਨਾ ਨੰਬਰ ਰੂਮ ਆ। ਡੀਜੀਪੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨੇ ਕੋਈ ਪੁੱਛਗਿੱਛ ਨਹੀਂ ਕਰਨੀ, ਮੈਂ ਆਇਆ। ਡੀਜੀਪੀ ਸਾਹਿਬ ਵੀ ਦੂਜੇ ਦਿਨ ਪਹੁੰਚ ਗਏ ਉੱਥੇ ਸਿਲੀਗੁੜੀ। ਸਿਲੀਗੁੜੀ ਜਾ ਕੇ ਉਸ ਹੋਟਲ 'ਚ ਪਹੁੰਚੇ, ਹੋਟਲ ਦਾ ਡੋਰ ਨੌਕ ਕੀਤਾ ਤਾਂ ਜੱਜ ਸਾਹਿਬ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਿਆ, ਜੱਜ ਸਾਹਿਬ ਵੀ ਡੀਜੀਪੀ ਸਾਹਿਬ ਨੂੰ ਖੜੇ ਦੇਖ ਕੇ ਹੈਰਾਨ ਹੋ ਗਏ। ਜੱਜ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਅੰਦਰ ਬੁਲਾਇਆ, ਹੋਰ ਵੀ ਨਾਲ ਉਹਨਾਂ ਦੇ ਪੁਲਿਸ ਮੁਲਾਜ਼ਮ ਸੀ ਸਿਵਲ ਵਰਦੀ 'ਚ ਤੇ ਕੁਝ ਵਰਦੀ ਵਿੱਚ। ਅੰਦਰ ਬੁਲਾਇਆ, ਡੀਜੀਪੀ ਸਾਹਿਬ ਨੇ ਪਹਿਲੀ ਵਾਰ ਆਪਣੇ ਜੀਜੇ ਨਾਲ, ਜਾਣੀ ਜੱਜ ਸਾਹਿਬ ਨਾਲ ਸਖਤੀ ਨਾਲ ਗੱਲ ਕੀਤੀ, ਥੋੜਾ ਤਲਖੀ 'ਚ ਆ ਕੇ ਗੱਲ ਕੀਤੀ, ਗੁੱਸੇ 'ਚ ਆ ਕੇ ਗੱਲ ਕੀਤੀ। ਜੱਜ ਸਾਹਿਬ, ਸੱਚਾਈ ਕੀ ਆ, ਮੈਨੂੰ ਸੱਚ ਦੱਸੋ, ਮੇਰੀ ਭੈਣ ਕਿੱਥੇ ਤੇ ਮੇਰੀਆਂ ਭਾਣਜੀਆਂ ਕਿੱਥੇ ਆ? ਜੱਜ ਸਾਹਿਬ ਕਹਿੰਦੇ ਮੈਂ ਸਭ ਕੁਝ ਦੱਸਦਾ, ਆਜੋ ਬੈਠੋ। ਮੈਂ ਦੱਸਦਾ ਨਹੀਂ, ਮੈਂ ਤੁਹਾਨੂੰ ਲਿਖ ਕੇ ਆਪਣੀ ਸਟੇਟਮੈਂਟ ਦੇ ਦਿੰਦਾ। ਜੱਜ ਸਾਹਿਬ ਨੇ ਸਟੇਟਮੈਂਟ ਲਿਖੀ, ਕਈ ਘੰਟੇ ਲੱਗ ਗਏ ਲਿਖਣ ਨੂੰ। ਜਦੋਂ ਸਟੇਟਮੈਂਟ ਡੀਜੀਪੀ ਸਾਹਿਬ ਨੇ ਪੜ੍ਹੀ ਤੇ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਹਿੱਲ ਗਏ ਉਹ। ਸਟੇਟਮੈਂਟ ਦੇ ਵਿੱਚ ਲਿਖਿਆ ਸੀ ਕਿ ਮੇਰੀ ਪਤਨੀ ਯਾਨੀ ਤੁਹਾਡੀ ਸਿਸਟਰ ਤੇ ਤੁਹਾਡੀਆਂ ਭਾਣਜੀਆਂ, ਮੇਰੀਆਂ ਬੇਟੀਆਂ ਚਾਰੇ ਮਰ ਚੁੱਕੀਆਂ, ਉਹ ਇਸ ਦੁਨੀਆ ਤੇ ਨਹੀਂ ਹੈ। ਸਾਰੀ ਉਹਦੇ ਵਿੱਚ ਘਟਨਾ ਲਿਖੀ।
ਵੀ ਕਿੱਦਾਂ ਕਿੱਦਾਂ ਹੋਇਆ। ਜੱਜ ਸਾਹਿਬ ਨੂੰ ਕਹਿੰਦੇ ਆਪਣੇ ਜ਼ਬਾਨ ਤੋਂ ਬੋਲ ਕੇ ਦੱਸ ਵੀ ਕੀ ਹੋਇਆ। ਜੱਜ ਸਾਹਿਬ ਕਹਿੰਦੇ ਕਿ ਮੇਰੀ ਪਤਨੀ, ਮੇਰੀ ਬੇਟੀ ਇੱਕ ਰਾਤ ਸਾਨੂੰ ਮਿਲਣ ਆਈ ਸੀ, ਡਿਬਰੂਗੜ੍ਹ ਰਹਿੰਦੀ ਆ। ਉਹ ਦੋਨੋਂ ਮੇਰੀ ਪਤਨੀ ਤੇ ਮੇਰੀ ਬੇਟੀ ਦੋਨੋਂ ਜਿੱਦ ਕਰਨ ਲੱਗੀਆਂ, ਅਸੀਂ ਫਲਾਣੇ ਥਾਂ ਜਾਣਾ, ਅਸੀਂ ਕਿਸੇ ਨੂੰ ਮਿਲਣ ਜਾਣਾ। ਸਾਡੀ ਕਹਿੰਦਾ ਤਲਖੀ ਹੋ ਗਈ ਇਸ ਗੱਲ ਤੇ, ਤੇ ਅਸੀਂ ਕਹਿੰਦਾ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਸੌਂ ਗਏ। ਸਵੇਰੇ ਕਹਿੰਦਾ ਜਦੋਂ ਤੜਕੇ ਮੈਂ ਉੱਠਿਆ, ਇਹਨਾਂ ਦੀ ਕੋਈ ਆਵਾਜ਼ ਨਹੀਂ ਆਈ ਤੇ ਮੇਰੀ ਜਿਹੜੀ ਵਾਈਫ ਸੀ, ਮੇਰੀ ਪਤਨੀ, ਉਹ ਬਾਥਰੂਮ ਦੇ ਵਿੱਚ ਡਿੱਗੀ ਪਈ ਸੀ, ਉਹਦੇ ਸਿਰ ਦੇ ਵਿੱਚ ਟੂਟੀ ਖੁੱਭੀ ਹੋਈ ਸੀ ਤੇ ਮੇਰੀ ਬੇਟੀ ਮੰਜੇ ਦੇ ਉੱਪਰ, ਬੈੱਡ ਦੇ ਉੱਪਰ ਪਈ ਸੀ। ਜਦੋਂ ਕਹਿੰਦਾ ਮੈਂ ਆਪਣੀ ਵਾਈਫ ਨੂੰ ਦੇਖਿਆ, ਚੈੱਕ ਕੀਤਾ, ਉਹਦੀ ਡੈਥ ਹੋ ਚੁੱਕੀ ਸੀ। ਮੈਂ ਆਪਣੀ ਬੇਟੀ ਨੂੰ ਵੀ ਦੇਖਿਆ, ਉਹਦੇ 'ਚ ਵੀ ਸਾਹ ਹੈ ਨਹੀਂ ਸੀ। ਮੇਰੀ ਬੇਟੀ ਦੇ ਹੱਥ ਦੇ ਵਿੱਚ ਨੀਂਦ ਦੀਆਂ ਗੋਲੀਆਂ ਸੀ, ਕੁਛ ਲਾਗੇ ਖਿਲਰੀਆਂ ਪਈਆਂ ਤੇ ਡੱਬੀ ਖਾਲੀ ਪਈ ਸੀ। ਮੇਰੀ ਬੇਟੀ ਨੇ ਨੀਂਦ ਦੀਆਂ ਗੋਲੀਆਂ ਬਹੁਤ ਜ਼ਿਆਦਾ ਖਾ ਲਈਆਂ ਤੇ ਮੇਰੀ ਵਾਈਫ ਦਾ ਪੈਰ ਤਿਲਕਣ ਦੇ ਨਾਲ ਬਾਥਰੂਮ ਡਿੱਗੀ ਤੇ ਉਹਦੀ ਮੌਤ ਹੋ ਗਈ। ਕਹਿੰਦਾ ਮੈਂ ਬਹੁਤ ਘਬਰਾ ਗਿਆ ਉਦੋਂ। ਜੋ ਮੈਨੂੰ ਚੰਗਾ ਲੱਗਾ ਉਸ ਟਾਈਮ ਮੈਂ ਕੀਤਾ। ਮੈਂ ਦੋਨਾਂ ਨੂੰ ਚੱਕਿਆ, ਦੋਨਾਂ ਨੂੰ ਚੱਕ ਕੇ ਫਲਾਣੇ ਥਾਂ ਇੱਕ ਨਦੀ ਪੈਂਦੀ ਆ, ਮੈਂ ਦੋਨਾਂ ਲਾਸ਼ਾਂ ਨੂੰ ਉਸ ਨਦੀ ਦੇ ਵਿੱਚ ਸਿੱਟ ਆਂਦਾ। ਜੋ ਮੈਨੂੰ ਉਦੋਂ ਚੰਗਾ ਲੱਗਿਆ, ਮੈਂ ਬੜਾ ਘਬਰਾਇਆ ਹੋਇਆ ਸੀ, ਮੈਂ ਡਰ ਗਿਆ ਸੀ ਵੀ ਜੇ ਇਹ ਹਾਦਸਾ, ਜੇ ਇਹ ਵਾਰਦਾਤ, ਇਹ Case ਦੁਨੀਆ ਦੇ ਸਾਹਮਣੇ ਆ ਗਿਆ, ਮੇਰੀ ਇੱਜ਼ਤ ਬਹੁਤ ਖਰਾਬ ਹੋ ਜੂ। ਅੱਜ ਤੱਕ ਮੈਂ ਰੁਪਈਏ ਦੀ ਕਿਸੇ ਨਾਲ ਚਵਾਨੀ ਦੀ ਹੇਰਾ ਫੇਰੀ ਨਹੀਂ ਕੀਤੀ, ਮੈਂ ਕਿਸੇ ਨੂੰ ਗਲਤ ਸਜ਼ਾ ਨਹੀਂ ਦਿੱਤੀ। ਉਲਟਾ ਕੁਝ ਸਾਲ ਪਹਿਲਾਂ ਜਿਹੜੇ ਦੋਸ਼ੀਆਂ ਨੇ ਇੱਕ ਰੇਪ ਦਾ Case ਕੀਤਾ ਸੀ, ਰੇਪ Case ਜੱਜ ਸਾਹਿਬ ਦੇ ਕੋਲ ਆਇਆ ਸੀ, ਉਸ ਰੇਪ ਦੇ ਦੋਸ਼ੀਆਂ ਨੂੰ, ਪੰਜਾਂ ਦੇ ਪੰਜਾਂ ਦੋਸ਼ੀਆਂ ਨੂੰ ਮੈਂ ਫਾਂਸੀ ਦੀ ਸਜ਼ਾ ਦਿੱਤੀ ਸੀ। ਲੋਕੀ ਕੀ ਕਹਿਣਗੇ, ਇੰਨਾ ਇਨਸਾਫ ਪਸੰਦ ਜੱਜ, ਇੰਨਾ ਵਧੀਆ ਜੱਜ, ਇਹਨੇ ਆਪਣੇ ਘਰੇ ਆਪਣੀ ਵਾਈਫ ਦਾ, ਆਪਣੀ ਬੇਟੀ ਦਾ Katal ਕਰਤਾ। ਇਸ ਕਰਕੇ ਮੈਂ ਡਰ ਗਿਆ ਸੀ ਬਹੁਤ ਤੇ ਮੈਂ ਉਹਨਾਂ ਨੂੰ ਨਦੀ ਵਿੱਚ ਲਾਸ਼ਾਂ ਨੂੰ ਸੁੱਟ ਆਂਦਾ। ਤੇ ਉਹ ਇਹਨਾਂ ਦੇ ਸਾਲਾ ਸਾਹਿਬ ਡੀਜੀਪੀ ਸਾਹਿਬ ਪੁੱਛਦੇ, ਛੋਟੀਆਂ ਬੇਟੀਆਂ ਕਿੱਥੇ ਆ ਫਿਰ? ਉਹ ਕਹਿੰਦੇ ਛੋਟੀਆਂ ਬੇਟੀਆਂ ਵੀ ਘਰੇ ਆਈਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਇੱਦਾਂ ਦਾ ਹਾਦਸਾ ਹੋ ਗਿਆ, ਮੇਰੇ 'ਚ ਹਿੰਮਤ ਨਹੀਂ ਪੈ ਰਹੀ ਸੀ ਕਿ ਮੈਂ ਫੋਨ ਤੇ ਦੱਸਾਂ, ਸੋ ਇਸ ਕਰਕੇ ਮੈਂ ਉਹਨਾਂ ਨੂੰ ਘਰੇ ਬੁਲਾਇਆ ਸਰਪ੍ਰਾਈਜ਼ਲੀ ਕਿ ਆਪਾਂ ਘੁੰਮਣ ਜਾਣਾ ਕਿਤੇ, ਮੈਂ ਟੂਰ ਪਲਾਨ ਕੀਤਾ, ਤੁਸੀਂ ਆ ਜਾਓ। ਬੇਟੀਆਂ ਘਰੇ ਆਈਆਂ, ਉਹਨਾਂ ਨੇ ਘਰੇ ਆ ਕੇ ਮੈਨੂੰ ਪੁੱਛਿਆ ਮੰਮੀ ਤੇ ਵੱਡੀ ਸਿਸਟਰ ਕਿੱਥੇ? ਉਹਨਾਂ ਨਾਲ ਵੀ ਕਾਫੀ ਦਿਨ ਤੋਂ ਗੱਲ ਨਹੀਂ ਹੋਈ। ਉਹ ਕਹਿ ਰਹੇ ਆ ਵੀ ਜਿੱਥੇ ਉਹ ਕਿਰਾਏ ਤੇ ਰਹਿੰਦੀ, ਉਹ ਕਹਿ ਰਿਹਾ ਕਿ ਉਹ ਤਾਂ ਆਪਣੇ ਘਰ ਗਈ ਹੋਈ, ਕਿੱਥੇ ਆ ਉਹ? ਕਹਿੰਦਾ ਮੈਂ ਉਹਨਾਂ ਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਦੱਸਿਆ ਕਿ ਇੱਦਾਂ ਦਾ ਹਾਦਸਾ ਹੋ ਗਿਆ, ਉਹ ਮੰਨੀਆਂ ਨਹੀਂ, ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹਨਾਂ ਕਿਹਾ ਆਪਾਂ ਮਾਮਾ ਜੀ ਨੂੰ ਦੱਸਾਂਗੇ, ਆਪਾਂ ਬਾਹਰ ਦੱਸਾਂਗੇ, ਆਪਣੇ ਨੌਕਰਾਂ ਚਾਕਰਾਂ ਨੂੰ ਦੱਸਾਂਗੇ ਕਿ ਸਾਡੀ ਮੰਮੀ ਨੂੰ ਤੇ ਸਾਡੀ ਸਿਸਟਰ ਨੂੰ ਮਾਰ ਦਿੱਤਾ ਸਾਡੇ ਪਾਪਾ ਨੇ। ਸਾਡੇ 'ਚ ਵੀ ਕਹਿੰਦਾ ਤਲਖੀ ਵਧੀ। ਸਮਝਾ ਬੁਝਾ ਕੇ ਕਹਿੰਦਾ ਉਹਨਾਂ ਨੂੰ ਪਾਇਆ ਕਿ ਤੁਹਾਨੂੰ ਮੈਂ ਸਾਰੀ ਸੱਚਾਈ ਦੱਸੂੰਗਾ। ਫਿਰ ਉਹ ਜਿੱਦ ਕਰਨ ਲੱਗ ਪਈਆਂ ਵੀ ਜਿੱਥੇ ਸਾਡੀ ਮੰਮੀ ਤੇ ਸਾਡੀ ਭੈਣ ਨਦੀ ਵਿੱਚ ਡੁੱਬੀਆਂ, ਡਿੱਗ ਪਈਆਂ, ਸਾਨੂੰ ਉੱਥੇ ਲੈ ਕੇ ਚੱਲੋ, ਸਾਨੂੰ ਦਿਖਾਓ ਉਹ ਥਾਂ। ਕਹਿੰਦਾ ਮੈਂ ਉਹਨਾਂ ਨੂੰ ਵੀ ਉਸ ਨਦੀ ਤੇ ਲੈ ਗਿਆ ਵੀ ਉਹ ਥਾਂ ਦਿਖਾਉਣ ਜਿੱਥੇ ਤੁਹਾਡੀ ਮੰਮੀ ਤੇ ਤੁਹਾਡੀ ਜਿਹੜੀ ਸਿਸਟਰ ਹੈ ਉਹ ਡੁੱਬ ਕੇ ਮਰ ਗਈਆਂ। ਕਹਿੰਦਾ ਜਦੋਂ ਉੱਥੇ ਦੇਖਣ ਗਈਆਂ, ਉਹ ਵੀ ਕਹਿੰਦਾ ਬਹੁਤ ਘਬਰਾਈਆਂ ਹੋਈਆਂ ਸੀ, ਪਤਾ ਨਹੀਂ ਉਹਨਾਂ ਦੀ ਮਾਨਸਿਕਤਾ ਕੀ ਬਣ ਗਈ। ਉਹਨਾਂ ਦੋਨਾਂ ਭੈਣਾਂ ਨੇ ਆਪਣੇ ਹੱਥ ਫੜ ਕੇ ਉਹ ਨਦੀ ਛਾਲ ਮਾਰਤੀ, ਉਹ ਵੀ ਡੁੱਬ ਕੇ ਮਰ ਗਈ। ਮੈਂ ਕਹਿੰਦਾ ਡਰਦੇ ਨੇ ਕਿਸੇ ਨੂੰ ਦੱਸਿਆ ਹੀ ਨਹੀਂ ਇਹ ਹਾਦਸਾ, ਮੇਰੀ ਬਦਨਾਮੀ ਹੋਊਗੀ, ਮੇਰੇ ਕੋਲ ਕੋਈ ਸਬੂਤ ਪ੍ਰੂਫ ਵੀ ਹੈ ਨਹੀਂ। ਕਹਿੰਦਾ ਮੈਂ ਘਰੇ ਆ ਕੇ ਸੌਂ ਗਿਆ, ਪੈ ਗਿਆ। ਚਲੋ ਹੁਣ ਜੱਜ ਸਾਹਿਬ ਨੇ ਆਪਦਾ ਬਿਆਨ ਆਪੇ ਲਿਖ ਕੇ ਦੇਤਾ, ਮੰਨ ਗਿਆ ਕਿ ਇੱਦਾਂ ਇੱਦਾਂ ਹੋਇਆ, ਪੁਲਿਸ ਕੁਝ ਕਰ ਵੀ ਨਹੀਂ ਸਕਦੀ ਸੀ। ਪਰ ਜੱਜ ਸਾਹਿਬ ਨੂੰ ਉੱਥੋਂ ਲਿਆਂਦਾ, ਥਾਣੇ ਲਿਆਂਦਾ, ਬੰਦ ਕੀਤਾ। ਤੇ ਥੋੜ੍ਹੀ ਜਿਹੀ ਜਦੋਂ ਗੱਲ ਮੰਨਣ 'ਚ ਨਾ ਨਾ ਆਵੇ ਡੀਜੀਪੀ ਸਾਹਿਬ ਦੇ, ਅਕਸਰ ਉਹਦੀ ਭੈਣ ਸੀ, ਉਹਦੀਆਂ ਭਾਣਜੀਆਂ ਸੀ, ਇਹ ਛੋਟਾ ਹਾਦਸਾ ਹੈ ਹੀ ਨਹੀਂ ਸੀ, ਚਾਰ ਲੋਕਾਂ ਦੀ ਕਤਲ ਦੀ ਗੱਲ ਸੀ। ਪੁਲਿਸ ਹੈ, ਪੁਲਿਸ ਦਾ ਸ਼ੱਕ ਕਰਨਾ ਮੰਨ ਲਓ ਸੁਭਾਵਿਕ ਹੈ, ਜੇ ਸ਼ੱਕ ਨਹੀਂ ਕਰਨਗੇ ਤਾਂ ਦੋਸ਼ੀਆਂ ਨੂੰ, ਮੁਜਰਮ ਨੂੰ ਕਿੱਦਾਂ ਫੜਨਗੇ? ਉਹਨਾਂ ਥੋੜ੍ਹੀ ਸਖਤੀ ਕੀਤੀ, ਆਪਦੇ ਸਟਾਫ ਨੂੰ ਕਿਹਾ ਕਿ ਥੋੜ੍ਹੀ ਸਖਤੀ ਕਰੋ। ਜਦੋਂ ਜੱਜ ਸਾਹਿਬ ਨਾਲ ਥੋੜ੍ਹੀ ਸਖਤੀ ਕੀਤੀ ਗਈ, ਮੰਨ ਗਏ ਫਿਰ ਤੇ ਦੱਸੀ ਸਾਰੀ ਹਕੀਕਤ। ਹਕੀਕਤ ਦੱਸੀ ਕਿ ਮੇਰੀ ਜਿਹੜੀ ਵਾਈਫ, ਤੁਹਾਨੂੰ ਮੈਂ ਦੱਸ ਦੱਸ ਹਟਿਆ ਕਿ ਉਹਨਾਂ ਨੇ ਕਿਸੇ ਨੂੰ ਮਿਲਣ ਜਾਣਾ ਸੀ, ਮੈਂ ਮਨਾ ਕਰਦਾ ਸੀ, ਉਹਨਾਂ ਜਿੱਦ ਕੀਤੀ, ਸਾਡੀ ਆਪਸ ਵਿੱਚ ਬਹਿਸਬਾਜ਼ੀ ਹੋਈ ਤੇ ਮੈਂ ਉਹਨਾਂ ਦੋਨਾਂ ਨੂੰ ਕਤਲ ਕਰਤਾ। ਕਤਲ ਕਰਕੇ ਜਿਹੜਾ ਬਾਹਰਲਾ ਪੇੜ ਸੀ, ਦਰਖਤ ਸੀ ਜਿਹੜਾ, ਉੱਥੇ ਟੋਆ ਪੱਟਿਆ ਸੀ, ਉਹ ਟੋਏ ਦੇ ਵਿੱਚ ਮੈਂ ਉਹ ਦੋਨੋਂ ਲਾਸ਼ਾਂ ਦੱਬ ਦਿੱਤੀਆਂ। ਇਸੇ ਤਰ੍ਹਾਂ ਛੋਟੀਆਂ ਬੇਟੀਆਂ ਨੂੰ ਵੀ ਮੈਂ ਕਤਲ ਕਰਕੇ ਮਾਰ ਕੇ ਜਿਹੜਾ ਪਿਛਲੇ ਪਾਸੇ ਦਰਖਤ ਦਾ ਟੋਆ ਸੀ ਉਹਦੇ ਵਿੱਚ ਦੱਬਤਾ ਤੇ ਉੱਥੇ ਲਾਸ਼ਾਂ ਅੱਜ ਵੀ ਹੈਗੀਆਂ। ਨੌਕਰਾਂ ਨੂੰ ਫੇਰ ਪੁੱਛਿਆ ਗਿਆ, ਤੁਸੀਂ ਦੱਸਿਆ ਨਹੀਂ? ਉਹ ਕਹਿੰਦੇ ਸਾਨੂੰ ਸ਼ੱਕ ਹੀ ਨਹੀਂ। ਜਦੋਂ ਸਾਹਿਬ ਇੱਕ ਵਾਰ ਕੱਪੜੇ ਧੋ ਰਹੇ ਸੀ ਆਪਣੇ ਤੇ ਬਾਹਰ ਨਾਲੀ ਦੇ ਵਿੱਚ ਦੀ ਪਾਣੀ ਜਾ ਰਿਹਾ ਸੀ, ਉਹ ਪਾਣੀ ਰੈੱਡ ਸੀ, ਤਾਂ ਅਸੀਂ ਸਾਹਿਬ ਨੂੰ ਉਦੋਂ ਅੰਦਰ ਜਾ ਕੇ ਪੁੱਛਿਆ ਸੀ ਵੀ ਸਾਹਿਬ ਕੀ ਕਰ ਰਹੇ? ਤੇ ਸਾਹਿਬ ਜਦੋਂ ਗਿਆ ਤਾਂ ਸਾਹਿਬ ਕੱਪੜੇ ਧੋ ਰਹੇ ਸੀ ਆਪਣੇ। ਤਾਂ ਅਸੀਂ ਸਾਹਿਬ ਨੂੰ ਮਨਾ ਕੀਤਾ ਵੀ ਸਾਹਿਬ ਤੁਸੀਂ ਕੱਪੜੇ ਕਿਉਂ ਧੋ ਰਹੇ ਹੋ, ਅਸੀਂ ਜੋ ਹੈਗੇ ਆ, ਅਸੀਂ ਤੁਹਾਡੇ ਕੱਪੜੇ ਧੋ ਦਿੰਨੇ ਆ। ਤੇ ਸਾਹਿਬ ਨੇ ਸਾਨੂੰ ਉਦੋਂ ਕਿਹਾ ਕਿ ਨਹੀਂ ਨਹੀਂ, ਮੈਂ ਆਪਦਾ ਕੰਮ ਆਪੇ ਕਰੂੰਗਾ, ਮੈਂ ਆਪਣੀ ਕੰਮ ਕਰਨ ਦੀ ਆਦਤ ਆਪੇ ਪਾਉਣੀ ਆ, because ਹੋਰ ਦੋ ਮਹੀਨਿਆਂ ਨੂੰ ਮੇਰੀ ਰਿਟਾਇਰਮੈਂਟ ਆ, ਮੈਂ ਆਪਦੇ ਕੰਮ ਕਰਨ ਦੀ ਆਪ ਆਦਤ ਪਾ ਰਿਹਾ। ਹੁਣ ਤਾਂ ਮੇਰੇ ਕੋਲ ਤੁਸੀਂ ਨੌਕਰ ਚਾਕਰ ਹੈਗੇ ਆ, ਤੇ ਜਦੋਂ ਮੈਂ ਰਿਟਾਇਰ ਹੋ ਗਿਆ ਮੇਰੇ ਕੋਲ ਕੋਈ ਨੌਕਰ ਚਾਕਰ ਨਹੀਂ ਹੋਣਾ, ਨਾ ਹੀ ਮੇਰੇ ਕੋਲ ਇੰਨੇ ਪੈਸੇ ਆ ਕਿ ਮੈਂ ਨੌਕਰ ਚਾਕਰ ਰੱਖ ਸਕਾਂ, ਉਦੋਂ ਆਪਦੇ ਕੰਮ ਆਪੇ ਕਰਨੇ ਪੈਣੇ ਆ। ਸੋ ਇਸ ਕਰਕੇ ਮੈਂ ਕੰਮ ਆਪਦੇ ਕਰਦਾ। ਕਹਿੰਦਾ ਅਸੀਂ ਸਗੋਂ ਜੱਜ ਸਾਹਿਬ ਦੀ ਇਸ ਗੱਲ ਤੋਂ ਪ੍ਰਭਾਵਿਤ ਹੀ ਬਹੁਤ ਹੋਏ ਕਿ ਜੱਜ ਦੇ ਕਿੰਨੇ ਵਧੀਆ ਖਿਆਲ ਆ, ਕਿੰਨੀ ਅਗਾਂਹ ਦੀ ਸੋਚਦੇ ਆ ਜੱਜ ਸਾਹਿਬ। ਅਸੀਂ ਕਦੇ ਸੋਚਿਆ ਨਹੀਂ ਵੀ ਜੱਜ ਸਾਹਿਬ ਇਦਾਂ ਦਾ ਕੋਈ ਕਾਂਡ ਕਰ ਸਕਦੇ ਆ, ਐਡਾ ਐਡਾ ਵੱਡਾ ਕੋਈ ਜੁਰਮ ਕਰ ਸਕਦੇ ਆ। ਸੋ ਸਾਰਿਆਂ ਦੇ ਬਿਆਨ ਲੈ ਗਿਆ ਜਦੋਂ ਉੱਥੋਂ ਜਦੋਂ ਪਰਮਿਸ਼ਨ ਲੈ ਕੇ, ਕਿਉਂਕਿ ਉਸ ਘਰ ਦੇ ਵਿੱਚ ਕੋਈ ਹੋਰ ਜੱਜ ਆ ਕੇ ਰਹਿਣ ਲੱਗ ਪਿਆ ਸੀ, ਪਰਮਿਸ਼ਨ ਲਈ ਜਦੋਂ ਟੋਏ ਪੱਟੇ ਗਏ ਤੇ ਵਿੱਚੋਂ ਲਾਸ਼ਾਂ ਨਿਕਲੀਆਂ। ਜਿਹੜੇ ਜੱਜ ਸਾਹਿਬ ਹੁਣ ਜੱਜ ਇਸ ਜੱਜ ਦੇ ਘਰੇ ਨਵੇਂ ਰਹਿਣ ਆਏ ਸੀ, ਉਸੇ ਜੱਜ ਸੈਸ਼ਨ ਜੱਜ ਦੇ ਕੋਲ Case ਚੱਲਿਆ। ਉਹ ਜੱਜ ਸਾਹਿਬ ਨੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ। ਇੱਕ ਜੱਜ ਨੂੰ ਫਾਂਸੀ ਦੀ ਸਜ਼ਾ, ਜਿਹੜਾ ਦੋਸ਼ੀਆਂ ਨੂੰ ਜਾਂ ਮੁਲਜ਼ਮਾਂ ਨੂੰ ਸਜ਼ਾ ਦਿੰਦਾ, ਇਨਸਾਫ ਦਿੰਦਾ, ਜਿਹੜਾ ਦੂਜਿਆਂ ਨੂੰ ਫਾਂਸੀ ਦੀ ਸਜ਼ਾ ਦਿੰਦਾ ਜਾਂ ਜਿਸ ਜੱਜ ਨੇ ਦੂਜਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ, ਅੱਜ ਉਸੇ ਜੱਜ ਨੂੰ ਫਾਂਸੀ ਦੀ ਸਜ਼ਾ ਦੂਜੇ ਜੱਜ ਨੇ ਦਿੱਤੀ। ਇਹ ਜੱਜ ਸਾਹਿਬ ਨੂੰ ਜਿਹਨੂੰ ਫਾਂਸੀ ਦੀ ਸਜ਼ਾ ਮਿਲੀ, ਇਹਨਾਂ ਨੇ ਉਤਲੇ ਹਾਈ ਕੋਰਟ 'ਚ ਅਪੀਲ ਕੀਤੀ, ਉੱਥੋਂ ਵੀ ਸਜ਼ਾ ਫਾਂਸੀ ਦੀ ਬਰਕਰਾਰ ਰਹੀ। ਫਿਰ ਸੁਪਰੀਮ ਕੋਰਟ ਦੇ ਵਿੱਚ ਆਪਣਾ ਅਪੀਲ ਪਾਈ ਗਈ, ਉੱਥੋਂ ਵੀ ਬਰਕਰਾਰ ਰਹੀ ਫਾਂਸੀ ਸਜ਼ਾ। ਫਿਰ ਆਖਰੀ ਇੱਕ ਥਾਂ ਬਚਦਾ ਦੇਸ਼ ਦੇ ਰਾਸ਼ਟਰਪਤੀ ਕੋਲੋਂ ਸਜ਼ਾ ਦੀ ਮਾਫੀ, ਪਰ ਉਹਨਾਂ ਨੇ ਵੀ ਉਸ ਟਾਈਮ ਸਜ਼ਾ ਬਰਕਰਾਰ ਰੱਖੀ ਔਰ ਜੱਜ ਸਾਹਿਬ ਨੂੰ ਫਾਂਸੀ ਦੀ ਸਜ਼ਾ ਪੱਕੀ ਕਰ ਦਿੱਤੀ ਗਈ। ਪਰ ਉਹਦਾ ਡੀਜੀਪੀ ਸਾਹਿਬ ਪਰੇਸ਼ਾਨ ਬਹੁਤ ਸੀ ਕਿ ਅਸਲ ਉਹਨਾਂ ਨੂੰ ਸੱਚ ਨਹੀਂ ਪਤਾ ਲੱਗਾ ਕਿ ਮੇਰੀ ਸਿਸਟਰ ਦਾ, ਮੇਰੀਆਂ ਭਾਣਜੀਆਂ ਦਾ ਇਸ ਜੱਜ ਨੇ ਕਤਲ ਕੀਤਾ ਕਿਉਂ ਆ। ਪੂਰੀ ਗੱਲ ਦੱਸੀ ਨਹੀਂ। ਬੜੀਆਂ ਉਹਨਾਂ ਨੇ ਰਿਕੁਐਸਟਾਂ ਕੀਤੀਆਂ, ਜੱਜ ਸਾਹਿਬ ਦੱਸ ਦਿਓ, ਸੱਚ ਦੱਸੋ, ਅਸਲੀ ਕਹਾਣੀ ਦੱਸੋ ਕਿ ਤੁਸੀਂ ਕਤਲ ਕਿਉਂ ਕੀਤਾ। ਪਰ ਜੱਜ ਸਾਹਿਬ ਦੱਸਿਆ ਨਹੀਂ। ਜੱਜ ਸਾਹਿਬ ਕਹਿੰਦੇ ਤੁਹਾਨੂੰ ਕਾਤਲ ਨਾਲ ਮਤਲਬ ਹੈ, ਮੈਂ ਮੰਨ ਲਿਆ ਕਿ ਮੈਂ ਕਤਲ ਕੀਤਾ, ਕਿਉਂ ਕੀਤਾ ਛੱਡ ਦਿਓ, ਮੈਂ ਦੱਸ ਨਹੀਂ ਸਕਦਾ। ਡੀਜੀਪੀ ਸਾਹਿਬ ਬੜੇ ਪਰੇਸ਼ਾਨ। ਫਾਂਸੀ ਦੀ ਸਜ਼ਾ ਦਿਨ ਆ ਗਿਆ, ਫਾਂਸੀ ਦੇ ਲਾਗੇ ਟਾਈਮ ਆ ਗਿਆ। ਜਿੱਦਣ ਫਾਂਸੀ ਹੋਣੀ ਸੀ ਉਦੋਂ ਇੱਕ ਸ਼ਾਮ ਪਹਿਲਾਂ ਡੀਜੀਪੀ ਸਾਹਿਬ ਜੇਲਰ ਨੂੰ ਮਿਲੇ ਜਾ ਕੇ। ਜੇਲਰ ਸਾਹਿਬ ਨੂੰ ਕਹਿੰਦੇ ਕਿ ਤੁਸੀਂ ਜ਼ਰੂਰ ਪੁੱਛ ਲਿਓ ਇਹਨਾਂ ਨੂੰ ਕਿ ਇਹਨਾਂ ਨੇ ਕਤਲ ਕੀਤਾ ਕਿਉਂ, ਉਹਦਾ ਕਾਰਨ ਕੀ ਹੈ ਕਤਲ ਕਰਨ ਦਾ। ਚੰਗਾ ਵਧੀਆ ਪਰਿਵਾਰ, ਪੜ੍ਹਿਆ ਲਿਖਿਆ ਟੱਬਰ, ਤੁਸੀਂ ਬੇਟੀਆਂ ਪੜ੍ਹਦੀਆਂ, ਪਰਿਵਾਰ ਖੁਸ਼, ਪਰ ਕਤਲ ਕੀਤਾ ਕਿਉਂ ਆ? ਮੈਨੂੰ ਸੱਚਾਈ ਦਾ ਦੱਸ ਦਿਓ। ਮੇਰੀ ਭੈਣ ਸੀ, ਮੇਰੀਆਂ ਭਾਣਜੀਆਂ ਸੀ, ਮੈਨੂੰ ਸੱਚਾਈ ਦਾ ਪਤਾ ਹੋਵੇ। ਫਾਂਸੀ ਤਾਂ ਤੈਨੂੰ ਲੱਗਣੀ ਲੱਗਣੀ ਹੁਣ, ਤੂੰ ਕਮ ਸੇ ਕਮ ਸੱਚ ਤਾਂ ਦੱਸ ਦੇ। ਡੀਜੀਪੀ ਸਾਹਿਬ ਨੇ ਜੇਲਰ ਨੂੰ ਕਿਹਾ ਤੁਸੀਂ ਪੁੱਛਿਓ। ਜਦੋਂ ਫਾਂਸੀ ਲੱਗਦੀ ਉਦੋਂ ਡਾਕਟਰ ਵੀ ਇੱਕ ਉੱਥੇ ਹੁੰਦੇ ਆ, ਡਾਕਟਰ ਸਾਹਿਬ ਵੀ ਹੁੰਦੇ, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਜ਼ਰੂਰ ਪੁੱਛਿਓ। ਐਂਡ ਆਫ ਟਾਈਮ ਜੇਲਰ ਨੇ ਵੀ ਪੁੱਛਿਆ, ਜੱਜ ਸਾਹਿਬ ਦੱਸ ਦਿਓ ਅਸਲ ਸੱਚ, ਹੁਣ ਤੁਹਾਡਾ ਆਖਰੀ ਟਾਈਮ, ਤੁਹਾਨੂੰ ਫਾਂਸੀ ਲੱਗਣੀ ਲੱਗਣੀ ਆ, ਤੁਸੀਂ ਮਰ ਜਾਣਾ, ਤੁਹਾਨੂੰ ਫਾਂਸੀ ਲੱਗਣੀ ਲੱਗਣੀ, ਲੇਕਿਨ ਸੱਚ ਤਾਂ ਦੱਸ ਦਿਓ, ਸਾਨੂੰ ਤਾਂ ਦੱਸ ਦਿਓ। ਉਹਨਾਂ ਦੱਸਿਆ ਨਹੀਂ। ਡਾਕਟਰ ਨੇ ਪੁੱਛਿਆ ਵੀ ਮੈਨੂੰ ਤਾਂ ਸੱਚ ਦੱਸ ਦੇ ਬੰਦਿਆ, ਮੈਨੂੰ ਤਾਂ ਸੱਚ ਦੱਸ ਦੇ ਕਿ ਤੂੰ ਕਿਉਂ ਕਤਲ ਕੀਤੀ, ਇੱਕ ਨਾ ਦੋ ਨਾ ਤਿੰਨ ਨਾ, ਤੂੰ ਚਾਰ ਚਾਰ ਕਤਲ ਕਰ ਦਿੱਤੇ ਆ, ਕੀਤੇ ਕਿਉਂ, ਸੱਚ ਤਾਂ ਦੱਸ ਦੇ। ਫਿਰ ਉਹਨਾਂ ਦਾ ਉਹੀ ਜਵਾਬ ਜੱਜ ਸਾਹਿਬ, ਮੈਂ ਆਪਣਾ ਗੁਨਾਹ ਮੰਨ ਲਿਆ, ਮੇਰੀ ਅੱਜ ਫਾਂਸੀ ਆ, ਮੈਨੂੰ ਫਾਂਸੀ ਦਿਓ, ਤੁਹਾਨੂੰ ਜਾਣਨ ਦੀ ਕੋਈ ਲੋੜ ਨਹੀਂ ਹੈ ਮੈਂ ਕਤਲ ਕਿਉਂ ਕੀਤੇ। ਜੱਜ ਸਾਹਿਬ ਨੂੰ ਫਾਂਸੀ ਲੱਗ ਗਈ, ਪਰ ਅੱਜ ਤੱਕ ਫਿਰ ਉਹ ਮਿਸਟਰੀ ਦੀ ਮਿਸਟਰੀ, ਇੱਕ ਉਹ ਰਾਜ ਬਣ ਕੇ ਰਹਿ ਗਿਆ ਕਿ ਉਸ ਜੱਜ ਨੇ ਆਪਣੇ ਪਰਿਵਾਰ ਦੇ ਕਤਲ ਕੀਤੇ ਕਿਉਂ। ਨਾ ਉਹ ਡੀਜੀਪੀ ਸਾਹਿਬ ਨੂੰ, ਜਾਣੀ ਕਿ ਜੱਜ ਸਾਹਿਬ ਦੇ ਸਾਲੇ ਨੂੰ, ਜੱਜ ਸਾਹਿਬ ਦੀ ਵਾਈਫ ਦੇ ਭਰਾ ਨੂੰ, ਉਹਨੂੰ ਪਤਾ ਹੀ ਨਹੀਂ ਲੱਗਾ, ਨਾ ਦੁਨੀਆ ਨੂੰ ਪਤਾ ਲੱਗਾ, ਨਾ ਜਿਸ ਜੱਜ ਨੇ ਸਜ਼ਾ ਦਿੱਤੀ ਉਹਨੂੰ ਪਤਾ ਲੱਗਾ ਅਸਲੀ ਕਾਰਨ। ਉਹਨਾਂ ਨੇ ਆਪਣਾ ਗੁਨਾਹ ਮੰਨ ਲਿਆ, ਫਾਂਸੀ ਦੀ ਸਜ਼ਾ ਹੋ ਗਈ। ਅੱਜ ਤੱਕ ਵੀ ਦੋਸਤੋ ਉੱਨੀ ਸੌ ਅਠੱਤਰ ਉਨਾਸੀ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਚੌਵੀ ਤੱਕ ਉਸ ਉਹਨਾਂ ਕਤਲਾਂ ਦਾ ਰਾਜ ਸਾਹਮਣੇ ਨਹੀਂ ਆਇਆ ਕਿ ਕਤਲ ਹੋਏ ਕਿਉਂ। ਫਾਂਸੀ ਹੋ ਗਈ, ਸਭ ਕੁਝ ਹੋ ਗਿਆ, ਪਰ ਕਤਲਾਂ ਦਾ ਪਤਾ ਨਹੀਂ ਲੱਗਾ। ਪਰ ਸੋਚਣ ਵਾਲੀ ਗੱਲ ਇਹ ਆ, ਇੱਕ ਜੱਜ ਹੋਵੇ, ਆਪਣੀ ਪੂਰੀ ਜ਼ਿੰਦਗੀ ਕਾਨੂੰਨ ਦਾ ਸਾਥ ਦਿੱਤਾ ਹੋਵੇ, ਲੋਕਾਂ ਨੂੰ ਇਨਸਾਫ ਦਿੱਤਾ ਹੋਵੇ, ਕਦੇ ਕਰਪਸ਼ਨ ਨਹੀਂ ਕੀਤੀ, ਕਦੇ ਕਿ ਬੇਗੁਨਾਹ ਨੂੰ ਸਜ਼ਾ ਨਹੀਂ ਦਿੱਤੀ, ਵੀ ਉਸ ਬੰਦੇ ਦਾ ਦਿਮਾਗ ਖਰਾਬ ਹੋ ਜਾਵੇ, ਕਤਲ ਕਰ ਦੇਵੇ, ਪੂਰੀ ਪਲੈਨਿੰਗ ਕਰਕੇ ਕਤਲ ਕਰੇ। ਪੜ੍ਹੇ ਲਿਖੇ ਬੰਦੇ ਦਾ ਕਦੋਂ ਦਿਮਾਗ ਹਿੱਲ ਜਾਂਦਾ, ਕੀ ਹੋ ਜਾਂਦਾ, ਦਿਮਾਗ 'ਚ ਕੀ ਵੜ ਜਾਂਦਾ, ਕੋਈ ਪਤਾ ਨਹੀਂ। ਜਿੱਦਾਂ ਇਸ ਜੱਜ ਸਾਹਿਬ ਦੇ ਦਿਮਾਗ 'ਚ। ਕੀ ਸੀ, ਕਿਉਂ ਕਤਲ ਹੋਏ, ਕਾਹਤੋਂ ਮਾਰਿਆ, ਬੇਟੀਆਂ ਦਾ ਕੀ ਕਸੂਰ ਸੀ, ਛੋਟੀਆਂ ਬੱਚੀਆਂ ਦਾ ਕੀ ਕਸੂਰ ਸੀ, ਵੱਡੀ ਦਾ ਕੀ ਕਸੂਰ ਸੀ, ਵਾਈਫ ਦਾ ਕੀ ਕਸੂਰ ਸੀ, ਅੱਜ ਤੱਕ ਕੁਝ ਨਹੀਂ ਪਤਾ ਲੱਗਾ। ਬਸ ਉਹ ਰਾਜ ਦਾ ਰਾਜ ਹੈ, ਉਹ ਰਾਜ ਜੱਜ ਦੇ ਨਾਲ ਹੀ ਦੱਬਿਆ ਗਿਆ ਔਰ ਉਸ ਕਤਲ ਨੂੰ, ਉਸ ਰਾਜ ਨੂੰ ਜੱਜ ਦੇ ਨਾਲ ਹੀ ਫਾਂਸੀ ਲੱਗੀ। ਅੱਜ ਤੱਕ ਨਹੀਂ ਪਤਾ ਲੱਗਾ ਕਿਸੇ ਨੂੰ ਕਿ ਕਤਲ ਕਿਉਂ ਹੋਏ। ਸੋ ਦੋਸਤੋ, ਇਹ ਸੀ ਕਹਾਣੀ ਜੱਜ ਸਾਹਿਬ ਦੀ, ਜਿਨ੍ਹਾਂ ਨੇ ਆਪਣਾ ਪਰਿਵਾਰ ਪੂਰੇ ਦਾ ਪੂਰਾ ਕਤਲ ਕਰਤਾ ਔਰ ਆਪ ਦੀ ਆਪ ਨੂੰ ਫਾਂਸੀ ਲੱਗੀ। ਕਿੱਦਾਂ ਹਾਦਸੇ ਹੋ ਜਾਂਦੇ ਆ, ਕਿੱਦਾਂ ਦਿਮਾਗ ਘੁੰਮ ਜਾਂਦੇ ਆ, ਇਹ ਹੈਰਾਨ ਕਰ ਦੇਣ ਵਾਲੀਆਂ ਗੱਲਾਂ। ਕਹਾਣੀ ਕਿੱਦਾਂ ਲੱਗੀ, ਤੁਸੀਂ ਕੀ ਸੋਚਦੇ ਹੋ ਇਸ ਬਾਰੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ, ਸ਼ੇਅਰ ਕਰ ਦਿਓ। ਬਿਲਕੁਲ ਸੱਚੀ ਘਟਨਾ, ਬਿਲਕੁਲ true story ਆ ਇਹ। ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।